ਪਿਆਰੇ ਕਿਸਾਨ ਵੀਰੋ ਤੇ ਕਿਸਾਨ ਭੈਣੋ, ਜਸਬੀਰ ਕੌਰ ਜੱਸੀ ਹਾਜ਼ਰ ਹੋ ਗਈ ਹੈ ਤੁਹਾਡਾ ਪਸੰਦੀਦਾ ਪ੍ਰੋਗਰਾਮ ਲੈ ਕੇ, ਜਿਸ ਦਾ ਨਾਮ ਹੈ ਮੇਰਾ ਪਿੰਡ ਮੇਰੇ ਖੇਤ। ਇਸ ਪ੍ਰੋਗਰਾਮ ਦੇ ਵਿੱਚ ਕੁਝ ਗੱਲਾਂ ਹੁੰਦੀਆਂ ਨੇ ਪਿੰਡਾਂ ਦੀਆਂ ਤੇ ਕੁਝ ਗੱਲਾਂ ਹੁੰਦੀਆਂ ਨੇ ਖੇਤਾਂ ਦੀਆਂ। ਸਾਡੇ ਕਿਸਾਨ ਵੀਰ ਖੇਤੀ ਕਰਨ ਦੇ ਨਾਲ-ਨਾਲ ਕਈ ਹੋਰ ਸਹਾਇਕ ਕਿੱਤੇ ਵੀ ਕਰਦੇ ਨੇ। ਵਕਤ ਦੇ ਬਦਲਣ ਦੇ ਨਾਲ-ਨਾਲ ਖੇਤੀ ਕਰਨ ਦੇ ਢੰਗ ਤਰੀਕੇ ਬਦਲ ਗਏ ਨੇ, ਕਈ ਤਕਨੀਕਾਂ ਅਪਣਾਈਆਂ ਜਾਣ ਲੱਗ ਪਈਆਂ ਨੇ। ਇਹਨਾਂ ਹੀ ਢੰਗ ਤਰੀਕਿਆਂ ਤੇ ਤਕਨੀਕਾਂ ਨੂੰ ਅਪਣਾ ਕੇ ਕਿਸਾਨ ਵੀਰ ਕਾਫੀ ਜ਼ਿਆਦਾ ਫਾਇਦਾ ਲੈ ਰਹੇ ਨੇ, ਪਰ ਇਹ ਫਾਇਦਾ, ਇਹ ਲਾਭ ਲੈਣਾ ਕੋਈ ਸੌਖਾ ਕੰਮ ਨਹੀਂ ਹੈ। ਇਸ ਦੇ ਲਈ ਬਹੁਤ ਸਾਰੀਆਂ ਮੁਸ਼ਕਲਾਂ ਦੇ ਵਿੱਚੋਂ ਲੰਘਣਾ ਪੈਂਦਾ ਹੈ। ਤਾਂ ਇਹਨਾਂ ਮੁਸ਼ਕਲਾਂ, ਇਹਨਾਂ ਸਮੱਸਿਆਵਾਂ ਦਾ ਹੱਲ ਕਰਨ ਦੇ ਲਈ ਆਪਾਂ ਇੱਕ ਨਜ਼ਰ ਪਾਉਂਦੇ ਹਾਂ ਕਿਸਾਨਾਂ ਦੇ ਲਈ ਖੇਤੀ ਸੂਚਨਾ ਤੇ ਸੁਝਾਅ ਤੇ ਪੇਸ਼ ਕਰ ਰਹੇ ਨੇ ਡਾਕਟਰ ਸਤਵਿੰਦਰ ਵੀਰ ਸਿੰਘ ਜੀ। ਆਓ ਦੇਖਦੇ ਹਾਂ।
ਕਿਸਾਨ ਵੀਰੋ, ਮੈਂ ਹਾਂ ਡਾਕਟਰ ਸਤਵਿੰਦਰਬੀਰ ਸਿੰਘ, ਖੇਤੀਬਾੜੀ ਵਿਕਾਸ ਅਫਸਰ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ, ਲੈ ਕੇ ਹਾਜ਼ਰ ਹਾਂ ਤੁਹਾਡੇ ਲਈ ਖੇਤੀ ਸੂਚਨਾਵਾਂ ਅਤੇ ਸੁਝਾਅ। ਜਨਵਰੀ ਦਾ ਮਹੀਨਾ ਸ਼ੁਰੂ ਹੋ ਚੁੱਕਾ। ਇਸ ਮਹੀਨੇ ਦੇ ਅੱਧ ਤੱਕ ਤੁਸੀਂ ਜੇਕਰ ਕਣਕ ਦੀ ਬਿਜਾਈ ਕਰਨੀ ਹੈ ਤਾਂ ਕਣਕ ਦੀ ਪਛੇਤੀ ਕਿਸਮ ਪੀ ਬੀ ਡਬਲਿਊ ਸੱਤ ਸੌ ਸਤਵੰਜਾ ਦੀ ਬਿਜਾਈ ਕਰ ਸਕਦੇ ਹੋ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਬਹੁਤ ਜ਼ਿਆਦਾ ਧੁੰਦ ਪੈ ਰਹੀ ਆ, ਇਹਨਾਂ ਕਾਰਨਾਂ ਕਰਕੇ ਕਈ ਵਾਰ ਕਣਕ ਦੇ ਵਿੱਚ ਪੀਲੇਪਨ ਦੀ ਸਮੱਸਿਆ ਆ ਜਾਂਦੀ ਹੈ। ਜਦੋਂ ਬਹੁਤ ਜ਼ਿਆਦਾ ਧੁੰਦ ਪੈਂਦੀ ਹੈ ਅਤੇ ਸੂਰਜ ਨਹੀਂ ਨਿਕਲਦਾ ਜਾਂ ਖੇਤ ਨੂੰ ਪਾਣੀ ਲਗਾਇਆ ਹੋਵੇ ਤੇ ਪਾਣੀ ਖੇਤ ਵਿੱਚ ਜਜ਼ਬ ਨਹੀਂ ਹੁੰਦਾ, ਤਾਂ ਪੌਦੇ ਦਾ ਵਾਧਾ ਜਿਹੜਾ ਰੁਕ ਜਾਂਦਾ ਹੈ ਤੇ ਉਹਦੇ ਵਿੱਚ ਕੁਛ ਪੀਲੇਪਨ ਦੀ ਸਮੱਸਿਆ ਆਉਂਦੀ ਹੈ। ਕਿਸਾਨ ਵੀਰੋ, ਇਹ ਜਿਹੜੀ ਪੀਲੇਪਨ ਦੀ ਸਮੱਸਿਆ ਹੈ ਇਹ ਮੌਸਮ ਕਰਕੇ ਹੈ। ਜਦੋਂ ਮੌਸਮ ਖੁੱਲ੍ਹ ਜਾਵੇਗਾ ਤਾਂ ਇਹ ਪੀਲੇਪਨ ਦੀ ਸਮੱਸਿਆ ਆਪਣੇ ਆਪ ਹੀ ਦੂਰ ਹੋ ਜਾਵੇਗੀ। ਕਿਸਾਨ ਵੀਰੋ, ਕਣਕ ਦੀ ਬਿਜਾਈ ਜਿਹੜੀ ਤੁਸੀਂ ਕੀਤੀ ਹੋਈ ਹੈ ਫਸਲ ਦੀ, ਉਸ ਨੂੰ ਯੂਰੀਆ ਦੀ ਡੋਜ਼ ਜਿਹੜੀ ਪਚਵੰਜਾ ਦਿਨਾਂ ਦੇ ਅੰਦਰ ਅੰਦਰ ਦੂਜੀ ਕਿਸ਼ਤ ਜਿਹੜੀ ਪਾ ਦਿਓ। ਤੇ ਇਸ ਤੋਂ ਇਲਾਵਾ ਕਿਸਾਨ ਵੀਰੋ, ਜੇਕਰ ਤੁਸੀਂ ਖੇਤਾਂ ਦੇ ਵਿੱਚ ਜਾਂਦੇ ਹੋ, ਤੁਹਾਡੇ ਬੂਟਿਆਂ ਦੇ, ਕਣਕ ਦੇ ਬੂਟਿਆਂ ਦੇ ਹੇਠਲੇ ਪੱਤੇ ਜਿਹੜੇ ਉਹ ਪੀਲੇ ਨਜ਼ਰ ਆਉਣੇ ਨੇ, ਤਾਂ ਇਸ ਦਾ ਮਤਲਬ ਆ ਕਿ ਪੱਤਿਆਂ ਦੇ ਵਿੱਚ ਨਾਈਟ੍ਰੋਜਨ ਦੀ ਘਾਟ ਆ। ਤੁਸੀਂ ਖਾਦ ਪਾਈ ਹੋਈ ਆ, ਨਾਈਟ੍ਰੋਜਨ ਦੀ ਘਾਟ ਆ ਰਹੀ ਆ, ਤਾਂ ਇਸ ਤੋਂ ਬਾਅਦ ਤੁਸੀਂ ਤਿੰਨ ਕਿਲੋ ਯੂਰੀਆ ਸੌ ਲੀਟਰ ਪਾਣੀ ਵਿੱਚ, ਭਾਵ ਕਿ ਤਿੰਨ ਪਰਸੈਂਟ ਯੂਰੀਆ ਦਾ ਘੋਲ, ਉਹਦਾ ਤੁਸੀਂ ਛਿੜਕਾਅ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਆਪਣੇ ਖੇਤਾਂ ਦੇ ਵਿੱਚ ਕਰ ਸਕਦੇ ਹੋ।
ਕਿਸਾਨ ਵੀਰੋ, ਇਹ ਮਹੀਨਾ ਸੂਰਜਮੁਖੀ ਦੀ ਬਿਜਾਈ ਲਈ ਬੜਾ ਢੁਕਵਾਂ ਮਹੀਨਾ ਹੈ। ਇਸ ਮਹੀਨੇ ਦੇ ਅੰਤ ਤੱਕ ਸੂਰਜਮੁਖੀ ਦੀ ਬਿਜਾਈ ਜਿਹੜੀ ਉਸ ਨੂੰ ਖਤਮ ਕਰ ਦਿਓ। ਇਸ ਤੋਂ ਜ਼ਿਆਦਾ ਸੂਰਜਮੁਖੀ ਦੀ ਬਿਜਾਈ ਲੇਟ ਨਾ ਕਰੋ, ਕਿਉਂਕਿ ਬਿਜਾਈ ਲੇਟ ਹੋਣ ਨਾਲ ਸੂਰਜਮੁਖੀ ਦਾ ਜਿਹੜਾ ਝਾੜ ਆ ਉਹ ਘਟਦਾ ਆ। ਬਹਾਰ ਰੁੱਤ ਦੀ ਮੱਕੀ ਦੀ ਬਿਜਾਈ ਤੁਸੀਂ ਵੀਹ ਜਨਵਰੀ ਤੋਂ ਸ਼ੁਰੂ ਕਰ ਸਕਦੇ ਹੋ। ਬਿਜਾਈ ਵਾਸਤੇ ਦਸ ਕਿਲੋ ਬੀਜ ਪ੍ਰਤੀ ਏਕੜ ਦੇ ਹਿਸਾਬ ਨਾਲ ਵਰਤੋ। ਕਿਸਾਨ ਵੀਰੋ, ਮੈਂਥੇ ਦੀ ਬਿਜਾਈ ਲਈ ਅੱਧ ਜਨਵਰੀ ਤੋਂ ਅਖੀਰ ਜਨਵਰੀ ਤੱਕ ਬੜਾ ਢੁਕਵਾਂ ਸਮਾਂ ਹੈ। ਮੈਂਥੇ ਦੀ ਬਿਜਾਈ ਲਈ ਦੋ ਕੁਇੰਟਲ ਨਰੋਈਆਂ ਜੜ੍ਹਾਂ ਪ੍ਰਤੀ ਏਕੜ ਦੇ ਹਿਸਾਬ ਨਾਲ ਤੁਸੀਂ ਖੇਤਾਂ ਵਿੱਚ ਲਗਾ ਸਕਦੇ ਹੋ। ਇਹ ਸਮਾਂ ਖੇਤਾਂ ਵਿੱਚ ਪਾਪੂਲਰ ਲਗਾਉਣ ਲਈ ਬੜਾ ਵਧੀਆ ਸਮਾਂ ਆ। ਖੇਤਾਂ ਵਿੱਚ ਜੇਕਰ ਤੁਸੀਂ ਪਾਪੂਲਰ ਲਗਾਉਣੇ ਨੇ ਤਾਂ ਇੱਕ ਸਾਲ ਦੇ ਬੂਟੇ ਚਾਰ ਬਾਏ ਪੰਜ ਮੀਟਰ ਦੇ ਫਾਸਲੇ ਦੇ ਖੇਤਾਂ ਵਿੱਚ ਤੁਸੀਂ ਇਸ ਮਹੀਨੇ ਲਗਾ ਸਕਦੇ ਹੋ। ਕਮਾਦ ਦੀ ਫਸਲ ਜੇਕਰ ਤੁਸੀਂ ਮੋਢੀ ਰੱਖਣੀ ਆ ਤਾਂ ਇਸ ਦੀ ਕਟਾਈ ਜਨਵਰੀ ਦੇ ਅਖੀਰਲੇ ਹਫ਼ਤੇ ਵਿੱਚ ਕਰੋ, ਕਿਉਂਕਿ ਜ਼ਿਆਦਾ ਤਾਪਮਾਨ ਘੱਟ ਹੋਣ ਕਾਰਨ ਅਤੇ ਕੋਰੇ ਕਾਰਨ ਫਸਲ ਦਾ ਜਿਹੜਾ ਪੰਗਾਰਾ ਸਹੀ ਤਰੀਕੇ ਨਾਲ ਨਹੀਂ ਹੁੰਦਾ। ਤੇ ਕੋਸ਼ਿਸ਼ ਕਰੋ ਕਿ ਫਸਲ ਜਿੰਨੀ ਨੀਵੀਂ ਤੋਂ ਨੀਵੀਂ ਹੋ ਸਕੇ ਓਨੀ ਨੀਵੀਂ ਤੋਂ ਨੀਵੀਂ ਕੱਟੋ, ਭਾਵ ਕਿ ਇਸ ਨੂੰ ਜ਼ਮੀਨ ਪੱਧਰ ਤੇ ਕੱਟੋ, ਤਾਂ ਜੋ ਤੁਹਾਨੂੰ ਇਸ ਤਰ੍ਹਾਂ ਕਰਨ ਨਾਲ ਜਿਹੜਾ ਪੰਗਾਰਾ ਵਾ, ਜਿਹੜਾ ਫਟਾ ਆ, ਉਹ ਬਹੁਤ ਵਧੀਆ ਮਿਲਦਾ। ਰਾਇਆ ਸਰ੍ਹੋਂ ਦੇ ਖੇਤਾਂ ਵਿੱਚ ਤਲੇ ਦੇ ਗਲਣ ਦੀ ਸਮੱਸਿਆ ਆ ਸਕਦੀ ਆ, ਕਿਉਂਕਿ ਇਹ ਜਿਹੜੀ ਸਮੱਸਿਆ ਬਹੁਤ ਜ਼ਿਆਦਾ ਠੰਡ ਅਤੇ ਜ਼ਮੀਨ ਵਿੱਚ ਬਹੁਤ ਜ਼ਿਆਦਾ ਸਿੱਲ ਹੋਣ ਕਾਰਨ ਆਉਂਦੀ ਆ। ਇਸ ਕਰਕੇ ਇਸ ਸਮੱਸਿਆ 'ਤੇ ਕਾਬੂ ਪਾਉਣ ਲਈ ਤੁਸੀਂ ਪੱਚੀ ਦਸੰਬਰ ਤੋਂ ਪੰਦਰਾਂ ਜਨਵਰੀ ਤੱਕ ਆਪਣੇ ਖੇਤਾਂ ਵਿੱਚ ਪਾਣੀ ਬਿਲਕੁਲ ਨਾ ਲਗਾਓ। ਕਣਕ ਦੀ ਫਸਲ ਦੇ ਉੱਤੇ ਪੀਲੀ ਕੁੰਗੀ ਦੀ ਸਮੱਸਿਆ ਵੀ ਆ ਸਕਦੀ ਆ। ਇਹ ਜਿਹੜੀ ਸਮੱਸਿਆ ਸਭ ਤੋਂ ਪਹਿਲਾਂ ਨੀਮ ਪਹਾੜੀ ਖੇਤਰਾਂ ਦੇ ਵਿੱਚੋਂ ਸ਼ੁਰੂ ਹੁੰਦੀ ਹੈ। ਇਸ ਕਰਕੇ ਤੁਸੀਂ ਆਪਣੀ ਫਸਲ ਦਾ ਲਗਾਤਾਰ ਸਰਵੇਖਣ ਕਰਦੇ ਰਹੋ। ਜਦੋਂ ਤੁਹਾਨੂੰ ਖੇਤਾਂ ਵਿੱਚ ਪੱਤਿਆਂ ਉੱਤੇ ਹਲਦੀ ਨੁਮਾ ਧੂੜਾ ਨਜ਼ਰ ਆਵੇ ਤਾਂ ਇਸ ਦਾ ਮਤਲਬ ਹੈ ਕਿ ਪੀਲੀ ਕੁੰਗੀ ਦੀ ਸ਼ਿਕਾਇਤ ਆ ਚੁੱਕੀ ਹੈ, ਤਾਂ ਤੁਰੰਤ ਕਿਸੇ ਸਿਫਾਰਿਸ਼ਸ਼ੁਦਾ ਉੱਲੀ ਨਾਸ਼ਕ ਦਾ ਸਪਰੇਅ ਤੁਸੀਂ ਆਪਣੇ ਖੇਤਾਂ ਵਿੱਚ ਕਰੋ। ਕਿਸਾਨ ਵੀਰੋ, ਇਹ ਸਨ ਖੇਤੀ ਸੂਚਨਾਵਾਂ ਅਤੇ ਸੁਝਾਅ। ਫੇਰ ਮਿਲਾਂਗੇ, ਧੰਨਵਾਦ।
ਖੇਤੀ ਦੀ ਤਰੱਕੀ ਦੇ ਵਿੱਚ ਪੰਜਾਬ ਆਪਣੇ ਮੁਲਕ ਦੇ ਵਿੱਚੋਂ ਸਭ ਤੋਂ ਮੋਹਰੀ ਹੈ ਔਰ ਇਸ ਦਾ ਸਿਹਰਾ ਤੁਹਾਨੂੰ ਕਿਸਾਨ ਵੀਰਾਂ ਨੂੰ ਹੀ ਜਾਂਦਾ ਹੈ। ਖੇਤੀ ਮਾਹਿਰਾਂ, ਵਿਗਿਆਨੀਆਂ ਤੇ ਪ੍ਰਸਾਰ ਸੇਵਾਵਾਂ ਦਾ ਵੀ ਆਪਣਾ ਯੋਗਦਾਨ ਹੈ, ਪਰ ਸਾਡੇ ਕਿਸਾਨ ਵੀਰ ਜ਼ਿਆਦਾਤਰ ਉਤਪਾਦਕ ਹੀ ਬਣ ਕੇ ਰਹਿ ਗਏ ਨੇ। ਉਹ ਆਪਣੀ ਖੇਤੀ ਦੀਆਂ ਜਿਣਸਾਂ ਨੂੰ ਸਿੱਧਾ ਆੜ੍ਹਤੀ ਨੂੰ ਘੱਟ ਰੇਟ ਤੇ ਵੇਚ ਦਿੰਦੇ ਨੇ, ਪਰ ਜਦੋਂ ਖੇਤੀ ਜਿਣਸਾਂ ਤੋਂ ਬਣੇ ਹੋਏ ਸਮਾਨ ਨੂੰ, ਖਾਸ ਤੌਰ ਤੇ ਜਿਹੜਾ ਖਾਣਯੋਗ ਹੁੰਦਾ ਹੈ, ਉਸ ਨੂੰ ਖਰੀਦਣਾ ਪੈਂਦਾ ਹੈ ਤੇ ਫਿਰ ਬਹੁਤ ਜ਼ਿਆਦਾ ਮੁੱਲ ਤਾਰਨਾ ਪੈਂਦਾ ਹੈ, ਜਿਸ ਦਾ ਕਿਸਾਨਾਂ ਨੂੰ ਨੁਕਸਾਨ ਹੁੰਦਾ ਹੈ। ਪਰ ਇਸ ਦੇ ਵਿੱਚ ਕੋਈ ਹੋਰ ਰਾਹ ਵੀ ਹੋਏਗਾ ਜਿਸ ਦੇ ਨਾਲ ਕਿਸਾਨਾਂ ਨੂੰ ਫਾਇਦਾ ਹੋਵੇ, ਤਾਂ ਇਸੇ ਦੇ ਲਈ ਅਸੀਂ ਅੱਜ ਇੱਕ ਖਾਸ ਵਿਸ਼ਾ ਚੁਣਿਆ ਹੈ। ਸਾਡਾ ਅੱਜ ਦਾ ਵਿਸ਼ਾ ਹੈ ਖੇਤੀ ਜਿਣਸਾਂ ਦੀ ਪ੍ਰੋਸੈਸਿੰਗ ਤੇ ਮੰਡੀਕਰਨ। ਇਸੇ ਹੀ ਵਿਸ਼ੇ ਤੇ ਜਾਣਕਾਰੀ ਦੇਣ ਦੇ ਲਈ ਮਾਹਿਰ ਹੋਣਗੇ ਡਾਕਟਰ ਗੁਰਪ੍ਰੀਤ ਸਿੰਘ ਜੀ, ਜਿਹੜੇ ਕਿ ਜ਼ਿਲ੍ਹਾ ਜਲੰਧਰ ਦੇ ਵਿੱਚ ਬਤੌਰ ਸਹਾਇਕ ਮੰਡੀਕਰਨ ਆਫੀਸਰ ਸੇਵਾਵਾਂ ਨਿਭਾ ਰਹੇ ਨੇ।
ਉਹਨਾਂ ਦੇ ਕੋਲੋਂ ਜਾਣਕਾਰੀ ਪ੍ਰਾਪਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਕੀ ਖਾਸ ਜਾਣਕਾਰੀ ਪ੍ਰਾਪਤ ਕੀਤੀ ਗਈ ਹੈ, ਆਓ ਦੇਖਦੇ ਹਾਂ।
ਖੇਤੀ ਜਿਣਸਾਂ ਦੀ ਪ੍ਰੋਸੈਸਿੰਗ ਅਤੇ ਮੰਡੀਕਰਨ, ਇਹ ਵਿਸ਼ਾ ਹੈ ਸਾਡੇ ਅੱਜ ਦੇ ਇਸ ਪ੍ਰੋਗਰਾਮ ਦਾ। ਵਿਸ਼ੇ ਸੰਬੰਧੀ ਜਾਣਕਾਰੀ ਦੇਣ ਲਈ ਮੇਰੇ ਨਾਲ ਖੜੇ ਨੇ ਡਾਕਟਰ ਗੁਰਪ੍ਰੀਤ ਸਿੰਘ ਜੀ, ਜਿਹੜੇ ਸਹਾਇਕ ਮੰਡੀਕਰਨ ਆਫੀਸਰ ਨੇ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਪੰਜਾਬ ਦੇ ਵਿੱਚ, ਜ਼ਿਲ੍ਹਾ ਜਲੰਧਰ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਆ। ਸੋ ਡਾਕਟਰ ਸਾਹਿਬ ਜੀ, ਮੈਂ ਸਭ ਤੋਂ ਪਹਿਲਾਂ ਗੱਲ ਕਰਾਂ ਖੇਤੀ ਜਿਣਸਾਂ ਦੇ ਮੁੱਲ ਵਾਧੇ ਦੀ, ਜਿਹਨੂੰ ਅਸੀਂ ਅੰਗਰੇਜ਼ੀ 'ਚ ਵੈਲਿਊ ਐਡੀਸ਼ਨ ਵੀ ਕਹਿ ਦਿੰਦੇ ਆ, ਇਹ ਤੋਂ ਕੀ ਭਾਵ ਹੈ?
ਠੀਕ ਹੈ ਜੀ। ਜਦੋਂ ਕਿਸਾਨ ਆਪਣੀ ਜਿੰਸ ਪੈਦਾ ਕਰਦਾ ਵਾ, ਤੁਸੀਂ ਵੇਖੋ ਵੀ ਸਿਰ ਤੋੜ ਮਿਹਨਤ ਕਰਦਾ ਵਾ, ਪਰ ਉਹਨੂੰ ਆਪਣੀ ਜਿੰਸ ਦਾ ਪੂਰਾ ਮੁੱਲ ਨਹੀਂ ਮਿਲ ਪਾਉਂਦਾ।
ਹੂੰ ਹਾਂਜੀ। ਹੂੰ
ਜੇ ਆਪਾਂ ਲਾਈਏ ਹਿਸਾਬ ਕਿ ਪੰਦਰਾਂ ਤੋਂ ਚਾਲੀ ਪਰਸੈਂਟ ਹੀ ਕਿਸਾਨ ਕੋਲ ਮੁੜਦਾ ਵਾ, ਜਿਹੜਾ ਬਾਕੀ ਜਿਹੜਾ ਹਿੱਸਾ ਵਾ ਉਹ ਵਿਚੋਲਿਆਂ ਦੇ ਹਿੱਸੇ ਚਲੇ ਜਾਂਦਾ ਵਾ।
ਹਾਂ
ਠੀਕ ਹੈ ਜੀ। ਉਹਨੂੰ ਪੂਰਾ ਕਰਨ ਵਾਸਤੇ ਜਿਹੜਾ ਵਾ ਉਹ ਮੁੱਲ ਵਾਧੇ ਵੱਲ ਜੇ ਚੱਲ ਜਾਏਗਾ ਤੇ ਉਹ ਜਿਹੜਾ ਵਾ ਉਹਦੀ ਆਪਣਾ ਮੁਨਾਫਾ ਜਿਹੜਾ ਉਹ ਵਧਾ ਸਕਦਾ।
ਹੂੰ
ਮਤਲਬ ਕਿ ਮੁੱਲ ਵਾਧੇ ਵੱਲ ਜੇ ਉਹ ਚੱਲ ਜਾਏਗਾ, ਮੰਨ ਲਓ ਕਿਸਾਨ ਨੇ ਦਸ ਰੁਪਏ ਚੀਜ਼ ਪੈਦਾ ਕੀਤੀ ਆ, ਉਹਨੇ ਮੰਡੀ 'ਚ ਦਸ ਰੁਪਏ ਦੀ ਵੇਚ ਦਿੱਤੀ, ਤੇ ਪਰ ਜਦੋਂ ਉਹ ਖਪਤਕਾਰ ਕੋਲ ਪਹੁੰਚਦੀ ਆ ਉਹ ਸੱਠ ਸੱਤਰ ਰੁਪਏ ਦੀ ਹੋ ਜਾਂਦੀ ਹੈ।
ਹੂੰ ਹੂੰ
ਜੇ ਆਪਾਂ ਉਹ ਚੀਜ਼ ਨੂੰ ਵਿੱਚੋਂ ਖਤਮ ਕਰ ਦਈਏ ਤੇ ਕਿਸਾਨ ਨੂੰ ਵੀ ਫਾਇਦਾ ਹੋ ਜਾਏਗਾ ਤੇ ਖਪਤਕਾਰ ਨੂੰ ਵੀ ਫਾਇਦਾ ਹੋ ਜਾਏਗਾ।
ਹੂੰ
ਵੀ ਮਤਲਬ ਕਿ ਆਪਣੀ ਜਿਹੜੀ ਜਿੰਸ ਆ ਉਹਦੀ ਡੱਬਾਬੰਦੀ ਕਰਕੇ, ਪੈਕਿੰਗ ਕਰਕੇ ਸਿੱਧਾ ਜਿਹੜਾ ਵਾ ਉਹ ਖਪਤਕਾਰ ਨੂੰ ਵੇਚੇ, ਇਹਨੂੰ ਕਹਿੰਦੇ ਆ ਮੁੱਲ ਵਾਧਾ।
ਹੂੰ ਅੱਛਾ ਡਾਕਟਰ ਸਾਹਿਬ, ਕਿਸਾਨ ਵੀਰ ਨੂੰ ਇਸ ਮੁੱਲ ਵਾਧੇ ਦਾ ਕੀ ਫਾਇਦਾ, ਥੋੜ੍ਹਾ ਜਿਹਾ ਇਹ ਵੀ ਵਿਸਥਾਰ ਨਾਲ ਦੱਸ ਦਿਓ ਸਾਨੂੰ।
ਜਦੋਂ ਕਿਸਾਨ ਆਪਣੀ ਉਪਜ ਪੈਦਾ ਕਰਦਾ ਨਾ, ਉਹਦੇ ਵਿੱਚ ਇੱਕ ਅਧਿਐਨ ਕੀਤਾ ਗਿਆ ਵਾ, ਅਧਿਐਨ ਮੁਤਾਬਕ ਜਿਹੜੇ ਡਾਟੇ ਆ ਉਹ ਕਹਿੰਦੇ ਆ ਵੀ ਪੰਜ ਤੋਂ ਪੰਦਰਾਂ ਪਰਸੈਂਟ ਜਿਹੜਾ ਸਾਡਾ ਵਾ ਉਹ ਲੋਸ ਹੋ ਜਾਂਦਾ ਵਾਢੀ ਤੋਂ ਬਾਅਦ ਉਹਦੀ ਢੋਆ ਢੁਆਈ ਦੇ ਵਿੱਚ ਪੰਜ ਤੋਂ ਪੰਦਰਾਂ ਪਰਸੈਂਟ ਜਿਹੜਾ ਉਹ ਲੋਸ ਹੁੰਦਾ ਵਾ, ਜਿਹਦੇ 'ਚ ਫਲਾਂ ਅਤੇ ਸਬਜ਼ੀਆਂ 'ਚ ਸਭ ਤੋਂ ਵੱਧ ਲੋਸ ਹੁੰਦਾ।
ਹੂੰ
ਫਲਾਂ ਦੇ ਵਿੱਚ ਪੰਜ ਤੋਂ ਪੰਦਰਾਂ ਪਰਸੈਂਟ ਹੁੰਦਾ ਅਤੇ ਜਿਹੜਾ ਅਨਾਜ ਹੈ ਉਹਦੇ ਵਿੱਚ ਚਾਰ ਤੋਂ ਛੇ ਪਰਸੈਂਟ ਹੁੰਦਾ ਵਾ। ਉਹ ਲੋਸ ਨੂੰ ਘਟਾਉਣ ਵਾਸਤੇ ਜਿਹੜਾ ਵਾ ਆਪਾਂ ਕਿਸਾਨ ਜਿਹੜਾ ਮੁੱਲ ਵਾਧੇ ਵੱਲ ਜਾਣਾ ਪੈਣਾ ਵਾ ਸਾਨੂੰ, ਕਿਉਂਕਿ ਜੇ ਆਪਾਂ ਉਹ ਨਹੀਂ ਕਰਾਂਗੇ ਤੇ ਜਿਹੜਾ ਉਹ ਜਿਹੜਾ ਵਾ ਨੁਕਸਾਨ ਉਹ ਫਿਰ ਕਿਸਾਨ ਨੂੰ ਹੀ ਪੈਣਾ ਨਾ ਜੀ, ਖਪਤਕਾਰ ਨੂੰ ਤੇ ਪੈਣਾ ਨਹੀਂ, ਉਹ ਕਿਸਾਨ ਨੂੰ ਹੀ ਪੈਣਾ।
ਹੂੰ ਹੂੰ
ਉਹ ਨੁਕਸਾਨ ਨੂੰ ਘਟਾਉਣ ਵਾਸਤੇ ਜਾਂ ਖਤਮ ਕਰਨ ਵਾਸਤੇ, ਖਤਮ ਤੇ ਨਹੀਂ ਕੀਤਾ ਜਾ ਸਕਦਾ, ਘਟਾਇਆ ਹੀ ਜਾ ਸਕਦਾ। ਆਪਾਂ ਘਟਾਉਣ ਵਾਸਤੇ ਜਿਹੜਾ ਵਾ ਉਹ ਜੇ ਡੱਬਾਬੰਦੀ ਕਰੇ ਜਾਂ ਪ੍ਰੋਸੈਸਿੰਗ ਕਰੇ ਤੇ ਜਿਹੜਾ ਉਹ ਕਿਸਾਨ ਨੂੰ ਜ਼ਿਆਦਾ ਲਾਹੇਵੰਦ ਹੋਏਗਾ।
ਅੱਛਾ ਡਾਕਟਰ ਸਾਹਿਬ, ਖਪਤਕਾਰ ਨੂੰ ਮੁੱਲ ਵਾਧੇ ਦਾ ਕੀ ਫਾਇਦਾ? ਕਿਸਾਨ ਵੀਰ ਨੂੰ ਤਾਂ ਹੋ ਗਿਆ, ਖਪਤਕਾਰ ਨੂੰ ਵੀ ਕੋਈ ਫਾਇਦਾ ਹੈ?
ਹਾਂਜੀ,
ਕਿਉਂਕਿ ਖਪਤਕਾਰ ਨੇ ਤਾਂ ਮੰਡੀ ਚੋਂ ਵੀ ਉਨਾ ਹੀ ਲੈ ਦਾ ਹੀ ਸਮਾਨ ਲੈਣਾ ਸੀ ਤੇ ਇੱਥੋਂ ਵੀ ਉਨੇ ਦਾ ਹੀ ਮਿਲਣਾ।
ਅੱਜ ਦਾ ਡੇਟ ਲਾਈਏ ਵੀ ਜਿਵੇਂ ਜਦੋਂ ਦਾ ਕਰੋਨਾ ਕਾਲ ਹੋਇਆ ਸ਼ੁਰੂ, ਉਹਨਾਂ ਤੋਂ ਬਾਅਦ ਭੋਜਨ ਸੁਰੱਖਿਆ ਦੀ ਬਜਾਏ ਪੋਸ਼ਣ ਸੁਰੱਖਿਆ ਵੱਲ ਜਿਹੜਾ ਵਾ ਖਪਤਕਾਰ ਵੱਧ ਗਿਆ ਵਾ। ਉਹ ਕਹਿੰਦਾ ਵੀ ਮੈਨੂੰ ਵੱਧ ਮੁੱਲ 'ਤੇ ਭਾਵੇਂ ਮਿਲ ਜੇ ਪਰ ਪਿਓਰ ਚੀਜ਼ ਮਿਲੇ।
ਜੀ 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 ਜੀ। ਹੂੰ
ਹੁਣ ਵੇਖੋ, ਮੇਰੀ ਆਪਣੀ ਕੋਸ਼ਿਸ਼ ਹੁੰਦੀ ਹੈ ਵੀ ਮੈਂ ਆਪਣੇ ਘਰੋਂ ਘਰ ਦੇ ਵਿੱਚ ਸਰ੍ਹੋਂ ਦਾ ਤੇਲ ਲੈਣਾ ਜਾਂ ਕੋਈ ਚੀਜ਼ ਲੈਣੀ ਹੈ ਨਾ, ਉਹ ਸਿੱਧੀ ਜ਼ਿਮੀਂਦਾਰ ਕੋਲ ਲਵਾਂਗਾ।
ਵੇਖੋ, ਜ਼ਿਮੀਂਦਾਰ ਤੇ ਆਪਣੇ ਲੈਵਲ ਤੇ ਕੋਈ ਮਿਕਸਿੰਗ ਨਹੀਂ ਕਰਦਾ, ਉਹਦੀ ਮਿਕਸਿੰਗ ਉਦੋਂ ਹੁੰਦੀ ਜਦੋਂ ਪ੍ਰੋਸੈਸਿੰਗ ਵਾਸਤੇ ਜਾਂਦਾ ਵਾ। ਜੇ ਆਪਾਂ ਕਿਸਾਨ ਕੋਲ ਸਿੱਧਾ ਲੈ ਲਾਂਗੇ ਤੇ ਸਾਨੂੰ ਉਹਦਾ ਫਾਇਦਾ ਹੋ ਜਾਊਗਾ।
ਬਿਲਕੁਲ ਬਿਲਕੁਲ।
ਹੁਣ ਜੀ ਕਨੋਲਾ ਸਰੋਂ ਆ, ਸਰੋਂ ਹੀ ਆ ਮੰਨ ਲਓ, ਕਨੋਲਾ ਸਰੋਂ ਦੀ ਜਿਹੜੀ ਆ ਉਹ ਜ਼ਿਆਦਾ ਮਤਲਬ ਪ੍ਰੈਫਰ ਕਰਦੇ ਪਏ, ਕਿਉਂਕਿ ਉਹ 'ਚ ਯੂਰਿਕ ਐਸਿਡ ਜਿਹੜਾ ਘੱਟ ਹੁੰਦਾ ਵਾ, ਠੀਕ ਹੈ ਜੀ, ਮਤਲਬ ਕਿ ਸਾਡੇ ਦਿਲ ਵਾਸਤੇ, ਬਿਮਾਰੀਆਂ ਵਾਸਤੇ ਵਧੀਆ ਵਾ।
ਹੂੰ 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 ਹੂੰ
ਉਹੋ ਜਿਹੇ ਆਪਾਂ ਜਿਹੜਾ ਉਹ ਆਪਾਂ ਖਪਤਕਾਰ ਨੂੰ ਵੀ ਜਿਹੜਾ ਉਹਦੇ 'ਚ ਉਹਨੂੰ ਜ਼ਿਆਦਾ ਫਾਇਦਾ।
ਅੱਛਾ ਡਾਕਟਰ ਸਾਹਿਬ, ਕਿਹੜੇ ਕਿਹੜੇ ਨੁਕਤੇ ਕਿਸਾਨ ਵੀਰ ਨੂੰ ਅਪਣਾਉਣੇ ਪੈਣਗੇ ਵੈਲਿਊ ਐਡੀਸ਼ਨ ਜਿਹੜਾ ਇਹ ਕਿਸੇ ਵੀ ਚੀਜ਼ ਨੂੰ ਕਰਨ ਤੋਂ ਪਹਿਲਾਂ?
ਖੇਤੀ ਤੋਂ ਖੇਤੀ ਵਪਾਰ ਵੱਲ ਸਾਨੂੰ ਮੁੜਨਾ ਪੈਣਾ ਵਾ ਜੇ ਆਪਾਂ ਪ੍ਰੋਫਿਟ ਕਮਾਉਣਾ ਵਾ।
ਹਾਂਜੀ ਬਿਲਕੁਲ
ਉਹਦੇ ਵਾਸਤੇ ਇਹ ਨਹੀਂ ਵੀ ਅਸੀਂ ਮਤਲਬ ਕਿ ਹੋਸ਼ ਪੋਸ਼ ਨਾਲ ਕੰਮ ਸ਼ੁਰੂ ਕਰਨਾ, ਨਹੀਂ, ਉਹਦੀ ਕੋਈ ਟੈਕਨੀਕ ਹੁੰਦੀ ਆ, ਠੀਕ ਹੈ ਨਾ ਜੀ।
ਜੀ। ਹੂੰ ਹੂੰ
ਉਹਦੇ ਵਾਸਤੇ ਕੁਝ ਨੁਕਤੇ ਆ। ਸਭ ਤੋਂ ਪਹਿਲਾ ਨੁਕਤਾ ਤਾਂ ਹੈਗਾ ਮੰਗ ਸਰਵੇਖਣ, ਡਿਮਾਂਡ, ਠੀਕ ਹੈ ਜੀ।
ਹੂੰ ਹੂੰ ਬਿਲਕੁਲ।
ਜੇ ਡਿਮਾਂਡ ਨਹੀਂ ਹੈਗੀ ਕਿਸੇ ਚੀਜ਼ ਦੀ, ਆਪਾਂ ਚੀਜ਼ ਬਣਾ ਲਈ ਆ ਤੇ ਆਪਾਂ ਉਹਨੂੰ ਵੇਚਾਂਗੇ ਕਿਵੇਂ, ਠੀਕ ਹੈ ਨਾ ਜੀ।
ਹਾਂ
ਡਿਮਾਂਡ ਵੇਖਣੀ ਪੈਣੀ ਆ। ਹੁਣ ਹੁੰਦਾ ਕੀ ਆ ਅਸਲ ਦੇ ਵਿੱਚ ਸਾਡੇ ਦੇਸ਼ 'ਚ ਹੁੰਦਾ ਕੀ ਆ ਵੀ ਜਿਹੜੀ ਚੀਜ਼ ਪੈਦਾ ਕਰਦੇ ਆ ਨਾ, ਆਪਾਂ ਪਹਿਲਾਂ ਚੀਜ਼ ਪੈਦਾ ਕਰ ਲੈਂਦੇ ਆ, ਬਾਅਦ 'ਚ ਮੰਡੀ ਲੱਭਣ ਚੱਲ ਜਾਂਦੇ ਆ।
ਬਿਲਕੁਲ ਜੀ ਬਿਲਕੁਲ।
ਇਸੇ ਤਰ੍ਹਾਂ ਫਸਲਾਂ ਦੇ ਵਿੱਚ ਪਹਿਲਾਂ ਫਸਲ ਬੀਜ ਲੈਂਦੇ ਆ, ਬਾਅਦ 'ਚ ਅਸੀਂ ਮੰਡੀ ਲੱਭਣ ਚੱਲ ਜਾਂਦੇ ਆ। ਨਹੀਂ, ਉਹ ਉਲਟ, ਆਪਾਂ ਉਲਟ ਕਰਨਾ, ਪਹਿਲਾਂ ਆਪਾਂ ਡਿਮਾਂਡ ਵੇਖਣੀ, ਆਪਣੇ ਲੋਕਲ ਏਰੀਆ ਦਾ ਸਰਵੇ ਕਰਨਾ ਵਾ, ਕਿਹੜੀ ਚੀਜ਼ ਦੀ ਡਿਮਾਂਡ ਰੋਜ਼ਾਨਾ ਵਾ, ਹਫ਼ਤਾਵਾਰ ਆ, ਜਾਂ ਕਿੰਨੀ ਕੁਆਂਟੀਟੀ ਦੀ ਡਿਮਾਂਡ ਆ, ਮਤਲਬ ਕਿ ਕਿੱਲੋ ਦੀ ਡਿਮਾਂਡ ਆ, ਦੋ ਕਿੱਲੋ ਦੀ ਡਿਮਾਂਡ ਆ, ਪੰਜ ਕਿੱਲੋ ਦੀ ਡਿਮਾਂਡ ਆ, ਰੋਜ਼ਾਨਾ ਡਿਮਾਂਡ ਆ, ਮਹੀਨਾਵਾਰ ਡਿਮਾਂਡ ਆ, ਇਹ ਪਹਿਲਾਂ ਵੇਖਣੀ ਆਪਾਂ।
ਹੂੰ
ਦੂਜਾ ਪੁਆਇੰਟ ਕੀ ਆ? ਤਕਨੀਕੀ ਜਾਣਕਾਰੀ। ਹੁਣ ਜਿਹੜੀ ਚੀਜ਼ ਦੀ ਮੰਗ ਹੈਗੀ ਆ, ਮੰਨ ਲਓ ਆਟੇ ਦੀ ਮੰਗ ਹੀ ਕਰੋ, ਆਟਾ ਬਣਾਉਣ ਵਾਸਤੇ ਕਹਿੰਦੇ ਵੀ ਕੀ ਲੋੜ ਆ ਜੀ ਤਕਨੀਕੀ ਜਾਣਕਾਰੀ ਲੈਣ ਵਾਸਤੇ, ਪਰ ਨਹੀਂ, ਉਹ ਜਦੋਂ ਆਪਾਂ ਜਾਵਾਂਗੇ ਨਾ Ludhiana University skill development centre, ਉੱਥੋਂ ਸਾਨੂੰ ਤਕਨੀਕੀ ਜਾਣਕਾਰੀ ਮਿਲੂਗੀ।
ਹੂੰ
ਉਹ ਦੱਸਣਗੇ ਤੁਹਾਨੂੰ ਵੀ ਆਟੇ ਨੂੰ ਕਿਸ ਟੈਂਪਰੇਚਰ, ਮਤਲਬ ਕਿਸ ਤੇ ਕਿਸ ਤਰ੍ਹਾਂ ਪੀਸਣਾ ਵਾ ਵੀ ਉਹਦਾ ਟੈਂਪਰੇਚਰ ਨਾ ਵਧੇ, ਉਹਦੇ ਜਿਹੜੇ ਆ ਗੁਣ ਜਿਹੜੇ ਆ ਕੁਦਰਤੀ ਗੁਣ ਜਿਹੜੇ ਉਹ ਖਤਮ ਨਾ ਹੋਣ। ਤਕਨੀਕੀ ਜਾਣਕਾਰੀ ਜਿਹੜੀ ਲੈਣੀ ਜ਼ਰੂਰੀ ਆ।
ਹੂੰ ਬਿਲਕੁਲ ਬਿਲਕੁਲ।
ਉਸ ਤੋਂ ਬਾਅਦ ਤੀਜਾ ਪੁਆਇੰਟ, ਮੇਨ ਪੁਆਇੰਟ ਜਿਹੜਾ ਵਿਭਿੰਨਤਾ।
ਹੂੰ
ਵੇਖੋ, ਖਪਤਕਾਰ ਆ ਨਾ ਜਿਹੜਾ, ਉਹ ਕਹਿੰਦਾ ਵਾ ਵੀ ਮੈਂ ਰੋਜ਼ ਨਵੀਂ ਨਵੀਂ ਚੀਜ਼ ਟਰਾਈ ਕਰਾਂ।
ਹਾਂਜੀ।
ਕਿਸਾਨ ਨੂੰ ਸੋਚਣਾ ਪੈਣਾ ਵਾ ਵੀ ਯਾਰ ਮੈਂ ਉਹਦੇ ਨਾ ਜਦੋਂ ਸਵੇਰੇ ਉੱਠੇ ਨਾ, ਪਹਿਲਾ ਦਿਮਾਗ 'ਚ ਇਹਦੇ ਕੰਸੈਪਟ ਚੱਲੇ ਵੀ ਮੈਂ ਇੱਕ ਕੋਈ ਚੀਜ਼ ਨਵੀਂ ਤਿਆਰ ਕਰਾਂ ਵੀ ਜਿਹਦੇ ਨਾਲ ਜਿਹੜਾ ਵਾ ਉਹ ਖਪਤਕਾਰ ਮੇਰੇ ਵੱਲ ਖਿੱਚਿਆ ਹੋਵੇ।
ਹੂੰ ਹੂੰ
ਆਪਾਂ ਬ੍ਰੈਡ ਖਾਂਦੇ ਹਾਂ, ਬ੍ਰੈਡ ਦੀ ਐਗਜ਼ਾਮਪਲ ਦਿੰਦਾ ਵਾ। ਆਪਾਂ ਜਿਹੜੀ ਆਮ ਘਰਾਂ 'ਚ ਖਾਂਦੇ ਬ੍ਰੈਡ, ਉਹ ਸਿੰਪਲ ਬ੍ਰੈਡ ਆ, ਠੀਕ ਹੈ ਜੀ। ਹੁਣ ਆਟਾ ਬ੍ਰੈਡ ਆ ਗਈ, ਗਾਰਲਿਕ ਬ੍ਰੈਡ ਆ ਗਈ, ਸਪਿਨਚ ਬ੍ਰੈਡ ਆ ਗਈ, ਬੀਟ ਰੂਟ ਬ੍ਰੈਡ ਆ ਗਈ, ਕਿੱਡੀ ਕਿੰਨੀ ਵਧੀਆ ਬ੍ਰੈਡ ਆ ਗਈਆਂ ਵਾ।
ਹੂੰ
ਆਪਾਂ ਉਹ ਕੰਮ ਕਰ ਸਕਦੇ ਹਾਂ ਆਪਾਂ, ਹੈ ਨਾ ਜੀ, ਮਤਲਬ ਵਿਭਿੰਨਤਾ ਲਿਆ ਸਕਦੇ ਹਾਂ।
ਡਾਕਟਰ ਸਾਹਿਬ, ਜੇ ਅਸੀਂ ਵੈਲਿਊ ਐਡੀਸ਼ਨ ਦੀ ਗੱਲ ਕਰਦੇ ਹਾਂ ਜਾਂ ਪ੍ਰੋਸੈਸਿੰਗ ਦੀ ਗੱਲ ਕਰਦੇ ਹਾਂ, ਕਿਸਾਨ ਵੀਰ ਨੂੰ ਸਰਮਾਏ ਦੀ ਬੜੀ ਲੋੜ ਆ, ਉਹਦਾ ਤਾਂ ਬਜਟ ਹਿੱਲ ਜੂਗਾ।
ਹਾਂਜੀ ਹਾਂਜੀ।
ਕਿੱਦਾਂ ਫਿਰ ਬਜਟ ਉਹਦਾ ਮੇਨ ਕਿੱਦਾਂ ਮੇਨਟੇਨ ਰੱਖੂਗਾ ਆਪਣਾ?
ਬਜਟ ਵਾਸਤੇ ਵੇਖੋ, ਪੱਚੀ ਹਜ਼ਾਰ ਤੋਂ ਸ਼ੁਰੂ ਹੋ ਜਾਂਦੀਆਂ ਮਸ਼ੀਨਾਂ, ਪੱਚੀ ਹਜ਼ਾਰ ਤੋਂ ਲੈ ਕੇ ਪੰਜ ਲੱਖ ਤੱਕ।
ਜੀ।
ਜੇ ਆਪਾਂ ਹਲਦੀ ਦਾ ਗ੍ਰਾਈਂਡਰ ਲੈਣਾ, ਮਤਲਬ ਕੋਈ ਪੀਸਣ ਵਾਲੀ ਮਸ਼ੀਨ ਲੈਣੀ ਹੈ ਤਾਂ ਪੱਚੀ ਹਜ਼ਾਰ ਦੀ ਉਹ ਆ ਜਾਂਦੀ ਹੈ ਆਪਾਂ, ਠੀਕ ਹੈ ਜੀ। ਅਤੇ ਜੇ ਆਪਾਂ ਛੋਟਾ ਕੋਈ ਕੋਹਲੂ ਲੈਣਾ ਵਾ ਜਾਂ ਛੋਟਾ ਰਾਈਸ ਮਿਲ ਲੈਣੀ, ਉਹ ਢਾਈ ਕੁ ਲੱਖ ਦੀ ਆ ਜਾਂਦੀ ਹੈ, ਠੀਕ ਹੈ।
ਹਾਂਜੀ ਜੀ।
ਜਿਵੇਂ ਆਟਾ ਚੱਕੀ ਛੋਟੀ ਲੈਣੀ, ਉਹ ਪੰਜ ਕੁ ਲੱਖ ਦੀ ਆ ਜਾਂਦੀ ਆਪਾਂ ਨੂੰ, ਹੈ ਨਾ ਜੀ।
ਹੂੰ ਹੂੰ ਹੂੰ
ਉਹ ਆਪਾਂ ਨੂੰ ਮਤਲਬ ਕਿ ਉਹ ਬਜਟ ਉਸ ਹਿਸਾਬ ਨਾਲ ਅਰੇਂਜ ਕਰ ਲੈਣਾ। ਪੀ ਏ you the site ਦੇ ਉੱਤੇ ਨਾ ਇੱਕ ਫਾਰਮਰ ਪੋਰਟਲ ਆ, ਉੱਥੇ ਜਾ ਕੇ ਤਾਂ ਆਪਾਂ ਉਹ ਸਾਰੀ ਮਸ਼ੀਨਾਂ ਦੇ ਰੇਟ ਲਿਖੇ ਹੋਏ ਆ, ਉਹ ਕਿਸਾਨ ਵੀਰ ਆਪਣੇ ਵੇਖ ਸਕਦੇ ਵੀ ਕਿਹੜੀ ਚੀਜ਼ ਦਾ ਕੀ ਰੇਟ ਹੈਗਾ ਵਾ, ਉਹ ਉਸ ਹਿਸਾਬ ਨਾਲ ਉਹਦੀ ਆਪਣੀ ਬਜਟ ਦੀ ਪਲਾਨਿੰਗ ਕਰ ਸਕਦਾ।
ਡਾਕਟਰ ਸਾਹਿਬ, ਮੰਨ ਲਓ ਕਿਸੇ ਕਿਸਾਨ ਵੀਰ ਨੇ ਪ੍ਰੋਸੈਸਿੰਗ ਕਰ ਲਈ, ਉਹ ਮੰਡੀ 'ਚ ਵੀ ਲੈ ਗਿਆ ਆਪਣੀ ਪ੍ਰੋਸੈਸ ਕੀਤੀ ਹੋਈ ਚੀਜ਼ ਨੂੰ ਵੈਲਿਊ ਐਡੀਸ਼ਨ ਕਰਕੇ, ਖਪਤਕਾਰ ਨੂੰ ਕਿਵੇਂ ਭਰੋਸਾ ਮਿਲੂਗਾ ਵੀ ਇਹ ਵਾਕਈ ਸ਼ੁੱਧ ਹੈ ਜਾਂ ਇਹਦੇ ਵਿੱਚ ਕੋਈ ਮਿਲਾਵਟ ਤਾਂ ਨਹੀਂ ਹੈਗੀ?
ਠੀਕ ਹੈ। ਜਦੋਂ ਅਸੀਂ ਖੇਤੀ ਤੋਂ ਖੇਤੀ ਵਪਾਰ ਵੱਲ ਜਾਣਾ ਨਾ ਜੀ, ਉੱਥੇ ਤਿੰਨ ਕੜੀਆਂ ਜੀ, ਉਤਪਾਦਕ, ਕਮਿਸ਼ਨ ਏਜੰਟ ਤੇ ਖਪਤਕਾਰ, ਠੀਕ ਹੈ ਜੀ।
ਹੂੰ ਜੀ।
ਇਹਨਾਂ ਤਿੰਨਾਂ ਕੜੀਆਂ ਦੇ ਵਿੱਚ ਜਿਹੜਾ ਵਾ ਉਹ ਹੋਣਾ ਮੇਲ ਹੁੰਦਾ। ਜਿਹੜਾ ਹੈ ਉਤਪਾਦਕ ਹੈ, ਉਹਨੇ ਤਾਂ ਆਪਣਾ ਰੋਲ ਅਦਾ ਕਰ ਲਿਆ ਵੀ ਤਕਨੀਕੀ ਜਾਣਕਾਰੀ ਵੀ ਲੈ ਲਈ, ਸਾਰਾ ਕੁਛ ਕਰ ਲਿਆ, ਪੈਕ ਵੀ ਕਰ ਲਿਆ।
ਪੈਕ ਵੀ ਕਰ ਲਿਆ,
ਖਪਤਕਾਰ ਨੂੰ ਕਿਵੇਂ ਭਰੋਸਾ ਹੋਏਗਾ ਵੀ ਇਹ ਚੀਜ਼ ਪਿਓਰ ਦੇ ਰਿਹਾ ਕਿ ਨਹੀਂ ਦੇ ਰਿਹਾ?
ਬਿਲਕੁਲ ਬਿਲਕੁਲ।
ਉਹਦੇ ਵਾਸਤੇ ਕੋਈ ਸਰਟੀਫਿਕੇਟ ਉਹਨੂੰ ਲੈਣਾ ਪੈਣਾ, ਕੋਈ ਕਾਗਜ਼ ਪੱਤਰ ਲੈਣਾ ਪੈਣਾ ਜੀ।
ਲੈਣਾ ਪੈਣਾ ਜੀ, ਲੈਣਾ ਪੈਣਾ, ਲੈਣਾ ਪੈਣਾ
ਉਹ ਕਾਗਜ਼ ਪੱਤਰ ਲੈਣ ਵਾਸਤੇ ਸਾਡੇ ਕੋਲ ਐਫ ਐਸ ਐਸ ਆਈ ਹੈਗਾ ਵਾ ਜਾਂ ਐਗ ਮਾਰਕ ਹੈਗਾ।
ਸਿਹਤ ਵਿਭਾਗ ਤੋਂ ਜਾਂ ਖੇਤੀਬਾੜੀ ਵਿਭਾਗ ਤੋਂ
ਹਾਂਜੀ, ਸਿਹਤ ਵਿਭਾਗ ਤੋਂ, ਐਫ ਖੇਤੀਬਾੜੀ ਵਿਭਾਗ ਤੋਂ ਐਗ ਮਾਰਕ ਲਓ, ਠੀਕ ਹੈ ਜੀ।
ਜੀ।
ਐਗ ਮਾਰਕ ਕੀ ਹੈਗਾ ਵਾ ਵੀ ਜਿਵੇਂ ਕੋਈ ਆਪਾਂ ਸਮਾਨ ਲੈਣ ਜਾਂਦੇ ਹਾਂ, ਪੱਖਾ, ਟਿਊਬ, ਬਾਜ਼ਾਰ 'ਚ I S I ਮਾਰਕ ਲਿਖਿਆ ਹੁੰਦਾ ਜੀ, ਉਸੇ ਤਰ੍ਹਾਂ ਹੀ ਜਿਹੜਾ ਵਾ ਖਾਣ ਵਾਲੀ ਚੀਜ਼ਾਂ ਦੇ ਉੱਤੇ ਐਗ ਮਾਰਕ ਲਿਖਿਆ, ਐਗ ਮਾਰਕ ਦਾ ਇੱਕ ਲੋਗੋ ਬਣ ਜਾਂਦਾ ਵਾ, ਉਹ ਤੁਹਾਨੂੰ ਮਿਲ ਜਾਂਦਾ ਵਾ ਅਤੇ ਉਸ ਤਰ੍ਹਾਂ ਜਿਹੜਾ ਆਪਾਂ ਉਹਦੀ ਸਰਟੀਫਿਕੇਸ਼ਨ ਲੈ ਕੇ ਅਤੇ ਉਹ ਆਪਾਂ ਕੰਮ ਸ਼ੁਰੂ ਕਰ ਸਕਦੇ ਹਾਂ।
ਹੂੰ ਹੂੰ ਹੂੰ
ਉਹਦੀ ਫੀਸ ਜਿਹੜੀ ਆ ਪੰਜ ਸਾਲ ਵਾਸਤੇ ਦਸ ਹਜ਼ਾਰ ਰੁਪਏ ਫੀਸ ਹੈ। ਉਹਦੇ 'ਚ ਇੱਕ ਹੋਰ ਫਾਇਦਾ ਵਾ ਵੀ ਜੋ ਐਫ ਪੀ ਓ ਕੋਈ ਲੈਣਾ ਚਾਹੁੰਦਾ ਐਗ ਮਾਰਕ ਦਾ, ਤਾਂ ਉਹਨੂੰ ਪੰਜ ਸੌ ਰੁਪਏ ਫੀਸ ਦੇ ਵਿੱਚ ਉਹ ਹੋ ਜਾਏਗਾ।
ਡਾਕਟਰ ਸਾਹਿਬ, ਫੇਰ ਵੀ ਜੇ ਉਹਦੇ ਵਿੱਚ ਮਿਕਸਿੰਗ ਆ ਜੇ ਤਾਂ ਚੈੱਕ ਕਿਵੇਂ ਪਤਾ ਲੱਗੂਗਾ ਵੀ ਇਹਦੇ ਵਿੱਚ ਵਾਕਈ ਇਹ ਪਿਓਰ ਆ?
ਹਾਂਜੀ
ਮਾਰਕ ਤਾਂ ਤੁਸੀਂ ਦੇ ਦਿੱਤਾ, ਕਿਸਾਨ ਵੀਰ ਨੇ ਘਰੋਂ ਲਾ ਕੇ ਲੈ ਆਉਣਾ ਉਹ ਡੱਬੇ ਦੇ ਉੱਤੇ, ਹਨਾ?
ਹਾਂਜੀ, ਬਿਲਕੁਲ ਬਿਲਕੁਲ।
ਫੇਰ ਕਿਵੇਂ ਪਤਾ ਕਰਾਂਗੇ?
ਇਹ ਐਵੇਂ ਹੈ ਜੀ, ਜਿਵੇਂ ਆਪਾਂ ਐਗ ਮਾਰਕ ਲੈ ਲਿਆ ਜੀ, ਹੁਣ ਐਗ ਮਾਰਕ ਮੰਨ ਲਓ ਤੁਸੀਂ ਸ਼ਹਿਦ ਹੀ ਤਿਆਰ ਕੀਤਾ ਵਾ, ਠੀਕ ਹੈ ਜੀ।
ਜੀ ਜੀ ਜੀ।
ਤੁਸੀਂ ਮੈਨੂੰ ਫੋਨ ਕਰਨਾ ਜੀ, ਸਾਡਾ ਢਾਈ ਕੁਇੰਟਲ ਦਾ ਲੋਟ ਸ਼ਹਿਦ ਦਾ ਤਿਆਰ ਹੋਇਆ, ਠੀਕ ਹੈ ਜੀ।
ਓਕੇ ਜੀ।
ਮੈਂ ਉਹਦਾ ਸੈਂਪਲ ਲਵਾਂਗਾ ਜਾ ਕੇ, ਸੈਂਪਲ ਨੂੰ ਲੈਬੋਰਟਰੀ 'ਚ ਭੇਜਾਂਗਾ, ਲੈਬੋਰਟਰੀ 'ਚ ਪਾਸ ਹੋ ਕੇ ਆਏਗਾ ਤੇ ਫਿਰ ਤੁਹਾਨੂੰ ਐਗ ਮਾਰਕ ਦੇ ਨੰਬਰ ਮਿਲਣਗੇ।
ਹੂੰ ਅੱਛਾ ਡਾਕਟਰ ਸਾਹਿਬ, ਮੁੱਲ ਵਾਧੇ ਤੋਂ ਬਾਅਦ ਮੰਡੀਕਰਨ ਸੰਬੰਧੀ ਥੋੜ੍ਹਾ ਜਿਹਾ ਜਾਣਕਾਰੀ ਸਾਨੂੰ ਦੇ ਦਿਓ।
ਹੁਣ ਦੋ ਸਾਡੇ ਕੋਲ ਆਪਸ਼ਨ ਆ ਜੀ ਮੰਡੀਕਰਨ ਦੀ, ਇੱਕ ਤਾਂ ਹੈਗੀ ਆ ਜੀ ਆਨਲਾਈਨ ਮੰਡੀਕਰਨ, ਇੱਕ ਆਫਲਾਈਨ ਮੰਡੀਕਰਨ।
ਹੂੰ ਜੀ ਜੀ
ਹੁਣ ਜਿਹੜੀ ਮੈਂ ਤੁਹਾਨੂੰ ਨੁਕਤੇ ਸਾਂਝੇ ਕੀਤੇ ਸੀਗੇ, ਉਹਦੇ 'ਚ ਇੱਕ ਨੁਕਤਾ ਸੀਗਾ ਵੀ ਕੀਮਤ ਨਿਰਧਾਰਤ ਕਰਨੀ, ਵੀ ਜਿਹੜੀ ਅਸੀਂ ਕੀਮਤ ਨਿਰਧਾਰਤ, ਜਿਹੜਾ ਅਸੀਂ ਪ੍ਰੋਡਿਊਸ ਤਿਆਰ ਕੀਤੀ ਉਹਦੀ ਕੀਮਤ ਕਿਵੇਂ ਰੱਖਣੀ।
ਜੀ। ਹੂੰ
ਜੇ ਆਪਾਂ ਆਫਲਾਈਨ ਮਾਰਕੀਟਿੰਗ ਕਰਾਂਗੇ, ਸਾਨੂੰ ਇਸ਼ਤਿਹਾਰ ਛਪਾਉਣੇ ਪੈਣੇ, ਉਹਦਾ ਕੀਮਤ ਹੋਰ ਵੱਧ ਜਾਏਗੀ।
ਹੂੰ ਬਿਲਕੁਲ ਜੀ।
ਅਤੇ ਇਸ ਕਰਕੇ ਪ੍ਰੈਫਰ ਕਰੀਏ ਔਨਲਾਈਨ ਮਾਰਕੀਟਿੰਗ। ਸਾਡੇ ਕੋਲ ਔਨਲਾਈਨ ਪਲੇਟਫਾਰਮ ਬੜੇ ਵਧੀਆ ਹੈਗੇ ਆ।
ਹੂੰ ਅੱਛਾ ਡਾਕਟਰ ਸਾਹਿਬ, ਮੁੱਲ ਵਾਧੇ ਨੂੰ ਲਾਹੇ ਬਣਾਉਣ ਲਈ ਹੋਰ ਵੀ ਕੋਈ ਉਪਰਾਲੇ ਆ ਕਿ ਵੈਲਿਊ ਐਡੀਸ਼ਨ ਕਰਨ ਦੇ ਲਈ ਸਾਨੂੰ ਆਹ ਆਹ ਉਪਰਾਲੇ ਜੇ ਕਰ ਲਈਏ ਤਾਂ ਅਸੀਂ ਹੋਰ ਵੀ ਵਧੀਆ ਕਮਾਈ ਕਰ ਸਕਦੇ ਹਾਂ?
ਹਾਂਜੀ, ਉਹਦੇ 'ਚ ਮੇਨ ਉਪਰਾਲਾ ਇਹ ਆ ਵੀ ਆਪਾਂ ਕੋਈ ਇਹੋ ਜਿਹੀ ਚੀਜ਼ ਤਿਆਰ ਕਰੀਏ ਜਿਹੜੇ ਆਪਾਂ ਕਹਿੰਦੇ ਫਸਲ ਆਪਣਾ ਵਿਭਿੰਨਤਾ, ਵੀ ਆਪਾਂ ਵਿਭਿੰਨਤਾ ਲਈਏ, ਇਹੋ ਜਿਹੀ ਵਿਭਿੰਨਤਾ ਲਈਏ ਵੀ ਜਿਹੜਾ ਖਪਤਕਾਰ ਸਾਡੇ ਵੱਲ ਖਿੱਚਿਆ ਆਵੇ।
ਹਾਂਜੀ। ਹਾਂ, ਬਿਲਕੁਲ।
ਰੈਡੀ ਟੂ ਈਟ ਬਣਾਈਏ, ਜਿਵੇਂ ਸਾਗ ਹੀ ਆ, ਉਹ ਰੈਡੀ ਟੂ ਈਟ ਆ ਗਿਆ ਨਾ, ਵੀ ਸਾਗ ਬਣਾ ਕੱਚਾ ਜਿਹਾ ਕਰਕੇ ਰਖਾਂਦੇ ਆ।
ਹਾਂਜੀ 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 ਹਾਂਜੀ।
ਉਹ ਫਰੋਜ਼ਨ ਸਾਨੂੰ ਮਿਲਦੇ ਆ ਜੀ ਮਾਲ ਦੇ, ਫਰੋਜ਼ਨ ਦੀਆਂ ਉਹ ਮਿਲਦੀਆਂ ਜੀ, ਉਹ ਆਪਾਂ ਨੂੰ ਫਰਾਈ ਕਰਕੇ ਆਪਾਂ ਖਾ ਸਕਦੇ ਹਾਂ ਜੀ।
ਹੂੰ ਹੂੰ
ਉਸ ਤੋਂ ਬਾਅਦ ਸਮਾਰਟ ਫੂਡ, ਸੁਪਰ ਫੂਡ ਸਾਨੂੰ ਬਣਾਉਣੇ ਪੈਣੇ ਆ।
ਹੂੰ
ਹੁਣ ਤੁਹਾਡਾ ਕੁਐਸਚਨ ਹੋਏਗਾ ਸਮਾਰਟ ਫੂਡ ਕੀ ਹੁੰਦੇ?
ਹੂੰ ਹੂੰ
ਵੇਖੋ, ਸਮਾਰਟ ਫੂਡ ਕੀ ਮਤਲਬ ਆ ਵੀ ਸਮਾਰਟ ਦਾ ਮਤਲਬ ਵੀ ਜਿਹੜਾ ਕਿ ਸਾਨੂੰ ਸਮਾਰਟ ਬਣਾਉਂਦਾ।
ਹੂੰ
ਸਮਾਰਟ ਅਸੀਂ ਕਿਵੇਂ ਬਣਦੇ ਆ? ਇਸ ਅਸੀਂ ਬਿਮਾਰੀਆਂ ਤੋਂ ਰਹਿਤ ਹੋਈਏ, ਠੀਕ ਹੈ ਜੀ।
ਹੂੰ
ਉਹਦੇ 'ਚ ਕੀ ਸਮਾਰਟ ਫੂਡ ਦੇ ਵਿੱਚ ਕੀ ਹੈਗਾ ਵਾ ਵੀ ਜਿਹੜੇ ਜਿਹੜੇ ਆ ਸਾਡੇ ਆਪਣਾ ਕਣਕ ਦੇ ਆਟੇ ਤੋਂ ਇਲਾਵਾ ਜਿਹੜਾ ਵਾ ਆਪਾਂ ਦੂਜੇ ਮਿਲਟਸ ਦੇ ਆਟੇ ਜਿਹੜੇ ਆ ਉਹ ਬਣਾ ਕੇ ਆਪਾਂ ਵੇਚੀਏ, ਉਹ ਸਮਾਰਟ ਫੂਡ 'ਚ ਆਉਂਦੇ ਵੀ ਸਾਡੇ ਜਿਹੜੀ ਸਿਹਤ ਨੂੰ ਸਮਾਰਟ ਬਣਾਉਂਦੇ ਆ।
ਹੂੰ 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 ਡਾਕਟਰ ਸਾਹਿਬ, ਵੈਲਿਊ ਐਡੀਸ਼ਨ ਦੇ ਲਈ ਸਰਕਾਰ ਵੱਲੋਂ ਕੋਈ ਮਦਦ ਦਿੱਤੀ ਜਾਂਦੀ ਹੈ ਕਿਸਾਨ ਵੀਰ ਨੂੰ?
ਹਾਂਜੀ, ਹੁਣ ਜਿਹੜਾ ਨਾ ਇੱਕ ਹੁਣੇ ਸ਼ੁਰੂ ਹੋਇਆ ਦਾਲਾਂ ਦਾ ਆਤਮ ਨਿਰਭਰਤਾ ਮਿਸ਼ਨ ਸ਼ੁਰੂ ਹੋਇਆ ਜੀ, ਉਹਦੇ ਵਿੱਚ ਇੱਕ ਰੱਖਿਆ ਗਿਆ, ਉਹਨਾਂ ਵੱਲੋਂ ਇੱਕ ਪ੍ਰੋਵੀਜ਼ਨ ਰੱਖੀ ਗਈ ਵੀ ਇੱਕ ਹਜ਼ਾਰ ਜਿਹੜੇ ਪ੍ਰੋਸੈਸਿੰਗ ਯੂਨਿਟ ਦੇਣੇ ਆ ਆਪਾਂ ਕਿਸਾਨਾਂ ਨੂੰ, ਜਿਹਦੇ 'ਚ ਪੱਚੀ ਲੱਖ ਰੁਪਈਆ ਪਰ ਪ੍ਰਤੀ ਕਿਸਾਨ ਦੇ ਹਿਸਾਬ ਨਾਲ ਜਿਹੜੀ ਆਪਾਂ ਉਹ ਸਬਸਿਡੀ ਦੇਣੀ ਆ।
ਹੂੰ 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 ਡਾਕਟਰ ਸਾਹਿਬ, ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you.
ਜਿਹੜੇ ਕਿਸਾਨ ਵੀਰ ਆਪਣੀਆਂ ਖੇਤੀ ਜਿਣਸਾਂ ਦੀ ਪ੍ਰੋਸੈਸਿੰਗ ਖੁਦ ਕਰਦੇ ਨੇ, ਉਹ ਬਹੁਤ ਜ਼ਿਆਦਾ ਫਾਇਦੇ ਦੇ ਵਿੱਚ ਰਹਿੰਦੇ ਨੇ। ਇਸ ਤੋਂ ਇਲਾਵਾ ਜੇਕਰ ਆਪਣੀਆਂ ਖੇਤੀ ਜਿਣਸਾਂ ਦਾ ਮੰਡੀਕਰਨ ਵੀ ਖੁਦ ਕੀਤਾ ਜਾਵੇ ਤਾਂ ਫਿਰ ਸੋਨੇ ਤੇ ਸੁਹਾਗਾ ਹੋਵੇਗਾ, ਨਾਲ ਹੀ ਨਵੇਂ-ਨਵੇਂ ਤਜਰਬੇ ਵੀ ਮਿਲਣਗੇ। ਤਾਂ ਅੱਜ ਦੇ ਵਿਸ਼ੇ ਖੇਤੀ ਜਿਣਸਾਂ ਦੀ ਪ੍ਰੋਸੈਸਿੰਗ ਤੇ ਮੰਡੀਕਰਨ, ਇਸ ਤੇ ਇੱਕ ਸਫਲ ਕਿਸਾਨ ਵੀਰ ਨੇ ਆਪਣਾ ਤਜਰਬਾ ਸਾਂਝਾ ਕੀਤਾ ਹੈ। ਇਹ ਸਫਲ ਕਿਸਾਨ ਵੀਰ ਨੇ ਸਰਦਾਰ ਕਰਮਜੀਤ ਸਿੰਘ ਔਲਖ ਜੀ, ਜਿਹੜੇ ਕਿ ਜ਼ਿਲ੍ਹਾ ਸੰਗਰੂਰ ਦੇ ਬਲਾਕ ਧੂਰੀ ਦੇ ਪਿੰਡ ਭਲਵਾਨ ਦੇ ਨਿਵਾਸੀ ਨੇ। ਉਹਨਾਂ ਨੇ ਆਪਣਾ ਖਾਸ ਤਜਰਬਾ ਸਾਂਝਾ ਕੀਤਾ ਹੈ। ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਕੀ ਕਹਿੰਦਾ ਹੈ ਇਸ ਸਫਲ ਕਿਸਾਨ ਵੀਰ ਦਾ ਤਜਰਬਾ, ਆਓ ਦੇਖਦੇ ਹਾਂ।
ਕਿਸਾਨ ਵੀਰੋ, ਖੇਤੀ ਜਿਣਸਾਂ ਦੀ ਪ੍ਰੋਸੈਸਿੰਗ ਅਤੇ ਮੰਡੀਕਰਨ, ਇਸ ਵਿਸ਼ੇ ਤੇ ਜਾਣਕਾਰੀ ਲਵਾਂਗੇ ਇੱਕ ਬਹੁਤ ਹੀ ਅਗਾਂਹਵਧੂ ਕਿਸਾਨ, ਜਿਨ੍ਹਾਂ ਨੇ ਕਾਫੀ ਲੰਬੇ ਸਮੇਂ ਤੋਂ ਆਰਗੈਨਿਕ ਫਾਰਮਿੰਗ ਦਾ ਜਿਹੜਾ ਸੀ ਆਪਣੇ ਖੇਤਾਂ ਦੇ ਵਿੱਚੋਂ ਉਗਾ ਕੇ ਆਰਗੈਨਿਕ ਫਾਰਮਿੰਗ ਨੂੰ ਹੀ ਬੜਾਵਾ ਦੇ ਰਹੇ ਨੇ, ਉਹੀ ਚੀਜ਼ਾਂ ਪੈਕ ਕਰਕੇ ਵੇਚ ਰਹੇ ਨੇ ਤੇ ਕਾਫੀ ਵਧੀਆ ਮੁਨਾਫਾ ਵੀ ਕਮਾ ਰਹੇ ਆ ਤੇ ਲੋਕਾਂ ਦੀ ਸਿਹਤ ਵੀ ਦਾ ਵੀ ਉਹਨਾਂ ਨੇ ਬਹੁਤ ਧਿਆਨ ਰੱਖਿਆ ਹੋਇਆ। ਸੋ ਮੇਰੀ ਮੁਰਾਦ ਹੈ, ਮੇਰੇ ਨਾਲ ਖੜੇ ਨੇ ਸਰਦਾਰ ਕਰਮਜੀਤ ਸਿੰਘ ਜੀ, ਜਿਨ੍ਹਾਂ ਦਾ ਪਿੰਡ ਹੈ ਭਲਵਾਨ, ਜ਼ਿਲ੍ਹਾ ਸੰਗਰੂਰ ਤੇ ਬਲਾਕ ਹੈ ਧੂਰੀ। ਅੱਛਾ ਸਰਦਾਰ ਕਰਮਜੀਤ ਸਿੰਘ ਜੀ, ਜੇ ਆਪਾਂ ਗੱਲ ਕਰੀਏ ਕੁਦਰਤੀ ਖੇਤੀ ਦੀ, ਆਰਗੈਨਿਕ ਫਾਰਮਿੰਗ ਦੀ, ਤਾਂ ਇੱਕ ਨਾ ਕਾਫੀ ਔਖਾ ਜਿਹਾ ਵਰਡ ਲੱਗਦਾ, ਕਿਉਂਕਿ ਆਮ ਤੌਰ ਤੇ ਰੂਟੀਨ 'ਚ ਅਸੀਂ ਦੇਖਦੇ ਹਾਂ ਕਿਸਾਨ ਵੀਰ ਕੈਮੀਕਲ ਖਾਦ ਪਾ ਕੇ ਹੀ ਜ਼ਿਆਦਾ ਪ੍ਰੋਡਿਊਸ ਲੈ ਰਹੇ ਨੇ।
ਕਿਸ ਤਰ੍ਹਾਂ ਫਿਰ ਮਨ ਦੇ ਵਿੱਚ ਆਇਆ, ਸ਼ੁਰੂਆਤ ਕਿੱਥੋਂ ਕੀਤੀ, ਕਿਵੇਂ ਜਾਗ ਲੱਗਿਆ ਵੀ ਅਸੀਂ ਆਰਗੈਨਿਕ ਖੇਤੀ ਕਰੀਏ?
ਡਾਕਟਰ ਸਾਹਿਬ ਜੀ, ਮੈਂ ਦੋ ਹਜ਼ਾਰ ਚਾਰ ਦੇ ਵਿੱਚ ਜਦੋਂ ਆਪਣੀ ਸਟੱਡੀ ਪੂਰੀ ਕੀਤੀ ਤਾਂ ਅਚਨਚੇਤੀ ਦਿਮਾਗ ਦੇ ਵਿੱਚ ਆਇਆ, ਸਾਡਾ ਏਰੀਆ ਜਿਹੜਾ ਹੈਗਾ ਉਹ ਮਾਲਵੇ ਏਰੀਏ ਦੇ ਵਿੱਚ ਆਉਂਦਾ ਅਤੇ ਉੱਥੇ ਕਾਫੀ ਜ਼ਿਆਦਾ ਮਿਕਦਾਰ ਦੇ ਵਿੱਚ ਇਹੋ ਜਿਹੀਆਂ ਜਿਹੜੀਆਂ ਲਾ ਇਲਾਜ ਬਿਮਾਰੀਆਂ ਸੀਆਂ ਉਹ ਲੱਗ ਰਹੀਆਂ ਸੀਆਂ ਲੋਕਾਂ ਨੂੰ।
ਹਾਂਜੀ ਜੀ।
ਤਾਂ ਡਾਕਟਰਾਂ ਦਾ ਮੰਨਣਾ ਸੀ, ਉਹ ਕਹਿੰਦੇ ਵੀ ਜਿਹੜਾ ਇਹ ਹੈਗਾ ਮੇਨ ਕਾਰਨ ਜਿਹੜਾ ਤੁਹਾਡਾ ਖਾਣ ਪੀਣ ਦਾ ਸਮਾਨ ਆ ਉਹ ਸ਼ੁੱਧ ਨਹੀਂ ਹੈਗਾ। ਤਾਂ ਮੇਰੇ ਮਨ ਦੇ ਵਿੱਚ ਆਇਆ ਵੀ ਆਪਾਂ ਜਿਹੜੀ ਰਸਾਇਣਿਕ ਖੇਤੀ ਹੋ ਰਹੀ ਆ ਉਹ ਤੋਂ ਹਟ ਕੇ ਇਸ ਖੇਤੀ ਵੱਲ ਆਈਏ, ਆਪਣਾ ਭਲਾ ਕਰੀਏ ਅਤੇ ਨਾਲ ਜਿਹੜੇ ਆਪਣੇ ਚਾਹਣ ਵਾਲੇ ਨੇ ਉਹਨਾਂ ਨੂੰ ਵੀ ਇਹ ਸ਼ੁੱਧ ਚੀਜ਼ਾਂ ਦੇ ਸਕੀਏ ਜੀ।
ਅੱਛਾ, ਕਦੋਂ ਕੁ ਤੋਂ ਇਹ ਆਰਗੈਨਿਕ ਖੇਤੀ ਸ਼ੁਰੂ ਕੀਤੀ ਤੇ ਕੀ ਕੀ ਉਹਦੇ ਵਿੱਚ ਫਿਰ ਤੁਸੀਂ ਸ਼ੁਰੂਆਤੀ ਦੌਰ 'ਚ ਲਗਾਇਆ ਤੇ ਅੱਜ ਕਿਸ ਮੁਕਾਮ ਤੇ ਪਹੁੰਚੇ ਹੋਏ ਹੋ?
ਡਾਕਟਰ ਸਾਹਿਬ ਜੀ, ਅਸੀਂ ਇਹ ਜਿਹੜੀ ਖੇਤੀ ਸੀ ਦੋ ਹਜ਼ਾਰ ਚਾਰ ਦੇ ਵਿੱਚ ਮੈਂ ਸਟਾਰਟ ਕੀਤੀ ਸੀ ਬਹੁਤ ਛੋਟੇ ਪੱਧਰ ਤੋਂ।
ਹੂੰ।
ਉਸ ਟਾਈਮ ਦੇ ਵਿੱਚ ਇੰਨੀ ਜ਼ਿਆਦਾ ਅਵੇਅਰਨੈਸ ਨਹੀਂ ਹੈਗੀ ਸੀ। ਤਾਂ ਜਦੋਂ ਸਟਾਰਟ ਕੀਤੀ ਕੁਛ ਜਿਹੜੀਆਂ ਸਮੱਸਿਆਵਾਂ ਤੀਆਂ ਉਹ ਆਈਆਂ, ਪਰ ਅਸੀਂ ਉਹਨੂੰ ਬਾਖੂਬੀ ਦੇ ਨਾਲ ਆਪਣੇ ਤਜਰਬੇ ਅਨੁਸਾਰ ਜਾਂ ਜਿਹੜੇ ਆਲੇ ਦੁਆਲੇ ਦੇ ਕਿਸਾਨ ਸੀ ਜਾਂ ਜਿਹੜੇ ਟੈਕਨੀਕਲ ਮਾਹਰ ਸੀ ਸਾਡੇ ਏਰੀਏ ਦੇ ਖੇਤੀਬਾੜੀ ਡਿਪਾਰਟਮੈਂਟ ਨਾਲ ਮਿਲ ਕੇ ਉਹ ਅਸੀਂ ਇਹਨੂੰ ਪੂਰੀ ਤਰ੍ਹਾਂ ਸੋਲਵ ਕਰ ਲਿਆ। ਪਹਿਲਾਂ ਜਦੋਂ ਅਸੀਂ ਸਟਾਰਟ ਕੀਤੀ ਸੀ ਤਾਂ ਉਹੀ ਜਿਸ ਤਰ੍ਹਾਂ ਆਮ ਕਹਾਵਤ ਹੁੰਦੀ ਸੀ ਵੀ ਔਰਗੈਨਿਕ ਖੇਤੀ ਜਾਂ ਜਿਹੜੀ ਕੁਦਰਤੀ ਖੇਤੀ ਆ ਵੀ ਇਹ ਤਾਂ ਤੁਸੀਂ ਪਸ਼ੂਆਂ ਦਾ ਪੂਰੀ ਤਰ੍ਹਾਂ ਗੋਬਰ ਪਾ ਕੇ ਕਰੋ, ਤਾਂ ਉਸ ਟਾਈਮ ਅਸੀਂ ਵੀ ਇਸੇ ਤਰ੍ਹਾਂ ਸਟਾਰਟ ਕੀਤੀ ਸੀ। ਪਰ ਹੁਣ ਜਿਹੜਾ ਹੈਗਾ ਇਹਨੂੰ ਟੈਕਨੀਕਲ ਢੰਗ ਨਾਲ ਜਦੋਂ ਕਰਦੇ ਹਾਂ ਤਾਂ ਕੋਈ ਇੰਨੀ ਜ਼ਿਆਦਾ ਖਾਦ ਦੀ ਜ਼ਰੂਰਤ ਨਹੀਂ ਪੈਂਦੀ। ਸਿਰਫ ਉਹਨੂੰ ਟੈਕਨੀਕਲ ਢੰਗ ਨਾਲ ਤਿਆਰ ਕਰਨ ਦੀ ਜਿਹੜੀ ਵਿਧੀ ਆ ਜੇ ਉਹ ਆ ਜਾਂਦੀ ਆ ਤਾਂ ਉਹਦੇ ਨਾਲ ਵੀ ਅਸੀਂ ਜਿਹੜੀ ਆਪਣੀ ਫਸਲ ਆ ਉਹਨੂੰ ਚੰਗੀ ਨਰੋਈ ਕਰ ਸਕਦੇ ਹਾਂ।
ਅੱਛਾ, ਕਰਮਜੀਤ ਸਿੰਘ ਜੀ, ਇਕੱਲੇ ਹੀ ਕਰਦੇ ਹੋ ਜਾਂ ਕੋਈ ਹੋਰ ਵੀ ਕਿਸਾਨ ਵੀਰਾਂ ਨੂੰ, ਪਿੰਡ ਦਿਆਂ ਨੂੰ ਜਾਂ ਆਲੇ ਦੁਆਲੇ ਦਿਆਂ ਨੂੰ ਜੋੜਿਆ ਨਾਲ?
ਡਾਕਟਰ ਸਾਹਿਬ, ਪਹਿਲਾਂ ਸ਼ੁਰੂਆਤ ਦੇ ਵਿੱਚ ਇਕੱਲਿਆਂ ਨੇ ਸਟਾਰਟ ਕੀਤੀ ਜੀ, ਫਿਰ ਕਾਫਲਾ ਬਣਦਾ ਗਿਆ ਜੀ ਅਤੇ ਹੁਣ ਅਸੀਂ ਕਾਫੀ ਕਿਸਾਨ ਆ ਜਿਹੜੇ ਉਹ ਇਕੱਠੇ ਇਹ ਜਿਹੜੀ ਖੇਤੀ ਕਰਦੇ ਹਾਂ। ਉਹਦੇ ਵਿੱਚ ਜਿਸ ਤਰ੍ਹਾਂ ਮੇਰੇ ਏਰੀਏ ਦੇ ਵਿੱਚ ਜਿਹੜੇ ਕਿਸਾਨ ਜੁੜੇ ਹੋਏ ਹੈਗੇ ਆ ਸਾਡੇ ਨਾਲ, ਉਹਦੇ ਵਿੱਚ ਜਿਸ ਤਰ੍ਹਾਂ ਕੋਈ ਗੰਨੇ ਦੀ ਖੇਤੀ ਕਰ ਰਿਹਾ, ਕੋਈ ਕਣਕ ਦੀ ਖੇਤੀ ਕਰ ਰਿਹਾ, ਜਦੋਂ ਅੱਗੇ ਕੋਈ ਹਲਦੀ ਦੀ ਖੇਤੀ ਕਰ ਰਿਹਾ, ਅਤੇ ਕੁਛ ਏਰੀਏ ਦੇ ਵਿੱਚ ਜਿਹੜੇ ਹੈਗੇ ਆ ਉਹ ਅਸੀਂ ਦਾਲਾਂ ਦੀ ਖੇਤੀ ਵੀ ਕਰ ਰਹੇ ਹਾਂ।
ਅੱਛਾ
ਜਿਸ ਹਿਸਾਬ ਨਾਲ ਕਿਸੇ ਦਾ ਖੇਤ ਹੈਗਾ ਜੀ, ਉਹੋ ਜਿਹੀ ਖੇਤੀ ਉਹ ਭਰਮਣ ਕਰਕੇ ਅਸੀਂ ਇੱਕ ਥਾਂ 'ਤੇ ਇਕੱਠੀ ਕਰਕੇ ਉਹਨੂੰ ਅੱਗੇ ਫਿਰ ਉਹਦੀ ਪ੍ਰੋਸੈਸਿੰਗ ਕਰ ਲਾਂਗੇ।
ਅੱਛਾ, ਫਿਰ ਆਪਾਂ ਗੱਲ ਸ਼ੁਰੂ ਕਰੀਏ ਜੀ ਉੱਥੋਂ ਹੀ ਜਿੱਥੇ ਤੁਸੀਂ ਛੱਡੀ ਸੀ, ਵੀ ਕਿੰਨੇ ਕੁ ਜਿਹੜੀ ਚੀਜ਼ ਆ ਜਿਹੜੀ ਉਹ ਤੁਸੀਂ ਅੱਜ ਕੱਲ੍ਹ ਫਿਰ ਪ੍ਰੋਡਿਊਸ ਬਣਾਈਆਂ ਨੇ ਜਿਹੜੀਆਂ ਤੁਸੀਂ ਆਪਣੇ ਮਾਰਕੀਟ ਕਰ ਰਹੇ ਹੋ ਕੁਦਰਤੀ ਖੇਤੀ ਦੇ ਨਾਲ ਜੁੜ ਕੇ?
ਉਹਦੇ ਵਿੱਚ ਡਾਕਟਰ ਸਾਹਿਬ ਇਹ ਹੈਗਾ ਜੀ, ਅਸੀਂ ਜਿਸ ਤਰ੍ਹਾਂ ਕਣਕ ਆ ਜੀ, ਕਣਕ 'ਤੇ ਅਸੀਂ ਇੱਕ ਛੋਟੀ ਚੱਕੀ ਲਾਈ ਹੋਈ ਹੈਗੀ ਆ। ਜਿੰਨੇ ਵੀ ਸਾਡੇ ਜਿਹੜੇ ਜਿਨ੍ਹਾਂ ਨੂੰ ਅਸੀਂ ਸਮਾਨ ਦਿੰਦੇ ਹਾਂ, ਉਹਨਾਂ ਨੂੰ ਅਸੀਂ ਆਟਾ ਪੀਸ ਕੇ ਪੂਰੇ ਜਿਹੜੇ ਸਲੋ ਰੋਟੇਸ਼ਨ ਜਿਹਨੂੰ ਘਰਾਟ ਕਹਿ ਦਿੰਦੇ ਆ ਜੀ ਪੁਰਾਣੇ ਟਾਈਮ ਦੇ ਵਿੱਚ, ਪਰ ਅਸੀਂ ਉਹਨੂੰ ਜਿਵੇਂ ਹੁਣ ਅੱਜ ਕੱਲ੍ਹ ਚਲੋ ਜ਼ਮਾਨਾ ਬਦਲ ਗਿਆ ਤਾਂ ਸਲੋ ਰੋਟੇਸ਼ਨ ਵਾਲੀ ਜਿਹਦੇ ਘੱਟ ਚੱਕਰ ਹੁੰਦੇ ਨੇ, ਉਹਦੇ ਨਾਲ ਅਸੀਂ ਪ੍ਰੋਸੈਸ ਕਰਕੇ ਆਟਾ ਜਿਹੜਾ ਉਹ ਉਹਨਾਂ ਨੂੰ ਦਿੰਦੇ ਹਾਂ, ਪਹੁੰਚਾਉਂਦੇ ਹਾਂ। ਇਸੇ ਤਰ੍ਹਾਂ ਜਿਹੜੀ ਸਰ੍ਹੋਂ ਆ, ਦੇਸੀ ਸਰ੍ਹੋਂ, ਜਿਹੜੇ ਸਾਡੇ ਕੋਲੇ ਬੀਜ ਨੇ ਉਹ ਤਕਰੀਬਨ ਸਾਰੇ ਦੇਸੀ ਨੇ ਜੀ। ਦੇ ਸਰ੍ਹੋਂ ਆ, ਸਰ੍ਹੋਂ ਨੂੰ ਵੀ ਅਸੀਂ ਕੋਲਡ ਪ੍ਰੋਸੈਸ ਜਿਹਨੂੰ ਕਹਿੰਦੇ ਆਪਾਂ, ਉਸੇ ਨਾਲ ਹੀ ਕਰਕੇ ਜਿਹੜੀ ਅਸੀਂ ਅੱਗੇ ਸੇਲ ਕਰਦੇ ਹਾਂ ਅਤੇ ਉਹਦਾ ਬੜਾ ਵਧੀਆ ਸਾਨੂੰ ਜਿਹੜਾ ਮੁਨਾਫਾ ਉਹ ਮਿਲ ਜਾਂਦਾ। ਇਸੇ ਤਰ੍ਹਾਂ ਹੀ ਜਿਹੜਾ ਗੰਨਾ, ਗੰਨੇ ਤੋਂ ਅਸੀਂ ਜਿਹੜਾ ਗੁੜ ਆ, ਸ਼ੱਕਰ ਆ, ਪਿਓਰ ਜਿਹੜੀ ਕਿ ਨੂੰ ਆਪਾਂ ਕਹਿੰਦੇ ਹਾਂ ਵੀ ਜਿਹਦੇ ਵਿੱਚ ਕੁਛ ਵੀ ਨਹੀਂ ਪਾਇਆ ਹੁੰਦਾ, ਸਿਰਫ ਮੈਲ ਕੱਟਣ ਖਾਤਰ ਵੀ ਅਸੀਂ ਉਹਦੇ ਵਿੱਚ ਮਿੱਠਾ ਸੋਡਾ ਵੀ ਯੂਜ ਨਹੀਂ ਕਰਦੇ ਅਤੇ ਭਿੰਡੀ ਦਾ ਜਿਹੜਾ ਪਾਣੀ ਆ ਉਹੀ ਯੂਜ ਕਰਕੇ ਉਹਦੀ ਮੈਲ ਕੱਢਦੇ ਹਾਂ ਔਰ ਉਸ ਤਰ੍ਹਾਂ ਤਿਆਰ ਕਰਕੇ ਅਸੀਂ ਅੱਗੇ ਉਹ ਜਿਹੜੀ ਮਾਰਕੀਟ ਦੇ ਵਿੱਚ ਉਤਾਰ ਦਿੰਦੇ।
ਦੇਖੋ ਫਿਰ ਇਹ ਤੁਸੀਂ ਚੀਜ਼ਾਂ ਕਰਮਜੀਤ ਸਿੰਘ ਜੀ ਤਿਆਰ ਤਾਂ ਕਰ ਲਈਆਂ, ਤੇ ਫਿਰ ਮਾਰਕੀਟਿੰਗ ਕਿੱਥੇ ਕਰਦੇ ਹੋ ਫਿਰ?
ਹਾਂ,
ਆਪਣੇ ਪਿੰਡੋਂ ਹੀ ਕਰਦੇ ਹੋ ਜਾਂ ਕੋਈ ਬਣਾਇਆ ਹੋਇਆ ਕੋਈ ਪਲੇਟਫਾਰਮ ਵੀ ਬਣਾਇਆ?
ਅਸੀਂ ਸਰ ਜਿਹੜਾ ਹੈਗਾ ਪਿੰਡੋਂ ਅਸੀਂ ਪੂਰਾ ਤਿਆਰ ਕਰਕੇ ਪ੍ਰੋਸੈਸਿੰਗ ਪੈਕਿੰਗ ਕਰਕੇ ਉਸ ਤੋਂ ਬਾਅਦ ਦੇ ਵਿੱਚ ਜਿਸ ਤਰ੍ਹਾਂ ਸਾਡੇ ਏਰੀਏ ਦੇ ਵਿੱਚ ਸੰਗਰੂਰ ਹੋਇਆ, ਸੰਗਰੂਰ ਇੱਕ ਮੰਡੀ ਲੱਗਦੀ ਆ ਜਿਹਨੂੰ ਔਰਗੈਨਿਕ ਮੰਡੀ ਕਾਫੀ ਹੈਗੀ ਆ, ਉੱਥੇ ਵੀ ਅਸੀਂ ਇਹਨੂੰ ਦਿੰਦੇ ਹਾਂ ਜੀ।
ਜੀ।
ਅਤੇ ਨਹੀਂ ਤਾਂ ਲੋਕਾਂ ਨੂੰ ਆਮ ਪਤਾ ਲੱਗ ਗਿਆ, ਉਹ ਸਾਡੇ ਕੋਲੋਂ ਆ ਕੇ ਘਰ ਤੋਂ ਵੀ ਇਹ ਜਿਹੜੀਆਂ ਚੀਜ਼ਾਂ ਨੇ ਉਹ ਲੈ ਜਾਂਦੇ ਨੇ, ਕਿਉਂਕਿ ਹਰ ਇੱਕ ਬੰਦਾ ਇਹ ਚਾਹੁੰਦਾ ਵੀ ਮੈਨੂੰ ਸ਼ੁੱਧ ਮਿਲੇ, ਮੈਂ ਕਾਫੀ ਦੂਰ ਤੱਕ ਵੀ ਜਾ ਸਕਦਾ। ਅਤੇ ਉਸ ਕਰਕੇ ਜਿਹੜੀ ਸਾਡਾ ਮਾਲ ਆ ਜੀ ਉਹ ਤਕਰੀਬਨ ਘਰ ਤੋਂ ਜਾਂ ਮੰਡੀ ਦੇ ਵਿੱਚ ਸੇਲ ਹੋ ਜਾਂਦਾ, ਜਾਂ ਇੱਕ ਦੋ ਜਿਹੜੇ ਸੈਂਟਰ ਨੇ ਜਿਹਨੂੰ ਸਟੋਰ ਕਹਿ ਦਿੰਦੇ ਆਪਾਂ, ਉਹ ਵੀ ਸਾਤੋਂ ਇਹ ਚੀਜ਼ਾਂ ਜਿਹੜੀਆਂ ਹੁਣ ਆਮ ਖਰੀਦਣ ਲੱਗ ਗਏ ਨੇ।
ਕਰਮਜੀਤ ਸਿੰਘ ਜੀ, ਕਿਹੜੇ ਕਿਹੜੇ ਮਹਿਕਮੇ ਨਾਲ ਫਿਰ ਜੁੜੇ ਹੋਏ ਆ ਇਸ ਵੇਲੇ ਜਿਹੜਾ ਖੇਤੀਬਾੜੀ ਦੇ ਨਾਲ ਰਿਲੇਟਡ ਹੈ?
ਪੰਜਾਬ ਐਗਰੋ ਤੋਂ ਜਿਹੜੀ ਸਾਡੀ ਸਰਟੀਫਿਕੇਸ਼ਨ ਹੈਗੀ ਆ ਜੀ, ਉਹਨਾਂ ਤੋਂ ਅਸੀਂ ਸਰਟੀਫਿਕੇਸ਼ਨ ਕਰਵਾ ਰਹੇ ਹਾਂ ਜਿਹੜੇ ਫਾਰਮਰ ਹੈਗੇ ਸਾਰੇ, ਅਤੇ ਐਗਰੀਕਲਚਰ ਡਿਪਾਰਟਮੈਂਟ ਦੇ ਨਾਲ ਅਸੀਂ ਬਹੁਤ ਜੁੜੇ ਹੋਏ ਹਾਂ, ਕਿਉਂਕਿ ਜਿਹੜੀਆਂ ਆਉਣ ਵਾਲੇ ਕੋਈ ਵੀ ਸਕੀਮ ਹੁੰਦੀ ਆ ਜਾਂ ਕਿਸੇ ਵੀ ਪ੍ਰਕਾਰ ਦੀ ਸਾਨੂੰ ਕੋਈ ਸਮੱਸਿਆ ਆਉਂਦੀ ਆ ਤਾਂ ਉਹਦੇ ਬਾਰੇ ਸਾਨੂੰ ਉਹ ਪੂਰੀ ਜਾਣਕਾਰੀ ਵੀ ਦਿੰਦੇ ਨੇ ਅਤੇ ਸਾਡੇ ਨਾਲ ਖੜ੍ਹੇ ਆ।
ਅੱਛਾ ਜੀ। ਹੂੰ ਕਰਮਜੀਤ ਸਿੰਘ ਜੀ, ਜਦੋਂ ਅਸੀਂ ਕੋਈ ਵੀ ਕੰਮ ਸ਼ੁਰੂਆਤ ਕਰਦੇ ਹਾਂ, ਪੈਸੇ ਦੀ ਬੜੀ ਲੋੜ ਹੁੰਦੀ ਆ। ਕੋਈ ਕਿੰਨੇ ਕੁ ਪੈਸਿਆਂ ਦੀ ਲੋੜ ਹੁੰਦੀ ਹੈ ਜੇ ਆਮ ਵੀਰ ਕਈ ਇਕੱਠੇ ਹੋ ਕੇ ਕਰਨਾ ਚਾਹਣ ਇਹੋ ਜਿਹਾ ਕੰਮ? ਪੈਕਿੰਗ ਵਗੈਰਾ ਦੀ ਗੱਲ ਹੀ ਮੈਂ ਕਰ ਲਾਂ, ਕੋਈ ਜ਼ਿਆਦਾ ਪੈਸੇ ਜਾਂ ਮਸ਼ੀਨ ਲੈਣੀ ਆ, ਕੋਈ ਕੋਈ ਮਹਿਕਮੇ ਵੱਲੋਂ ਵੀ ਸਹਾਇਤਾ ਤੁਹਾਨੂੰ ਮਿਲੀ ਕਿਸੇ ਵੱਲੋਂ?
ਜੇ ਤੁਸੀਂ ਛੋਟੇ ਪੱਧਰ ਤੋਂ ਕੰਮ ਸਟਾਰਟ ਕਰੀਏ ਆਪਾਂ, ਤਾਂ ਕਿ ਆਪਣੇ ਦੇ ਮਨ ਦੇ ਵਿੱਚ ਕੋਈ ਜ਼ਿਆਦਾ ਇਹੋ ਜਿਹਾ ਬੋਝ ਨਾ ਪਵੇ ਆਪਣੇ ਦਿਮਾਗ 'ਤੇ ਵੀ ਆਪਾਂ ਇੰਨੇ ਪੈਸੇ ਲਾਤੇ।
ਜੀ ਜੀ।
ਅਸੀਂ ਸਿਰਫ ਛੋਟੇ ਪੱਧਰ ਤੋਂ ਕੰਮ ਸਟਾਰਟ ਕੀਤਾ ਅਤੇ ਉਹਦੇ ਖਾਤਰ ਕੋਈ ਲੋਨ ਵਗੈਰਾ ਦੀ ਜ਼ਰੂਰਤ ਨਹੀਂ ਪਈ ਜੀ ਸਾਨੂੰ।
ਹੂੰ
ਤੇ ਛੋਟੀ ਅਸੀਂ ਪ੍ਰੋਸੈਸਿੰਗ ਪਲਾਂਟ ਲਾ ਕੇ ਤੇ ਉਹਨੂੰ ਅੱਗੇ ਸੇਲ ਕਰਨ ਦਾ ਜਿਹੜਾ ਬੀੜਾ ਤੇ ਉਹ ਚੁੱਕ ਲਿਆ। ਯਾਨੀ ਕਿ ਬਹੁਤ ਬਹੁਤ ਥੋੜ੍ਹੇ ਥੋੜ੍ਹੇ ਸਮਾਨ ਤੋਂ ਸਟਾਰਟ ਕੀਤਾ ਸੀ, ਇਸ ਤਰ੍ਹਾਂ ਅਸੀਂ ਵੱਡੇ ਪੱਧਰ ਤੇ ਲੈ ਚੁੱਕੇ ਹਾਂ।
ਭਰੋਸੇ ਦਾ ਪ੍ਰਤੀਕ ਫਸਾਈ ਨੰਬਰ ਜਾਂ ਕੋਈ ਅਸੀਂ ਕਹਿ ਲਈਏ ਐਗ ਮਾਰਕ ਖੇਤੀਬਾੜੀ ਵਿਭਾਗ ਤੋਂ ਵੀ ਲਿਆ ਹੋਇਆ?
F I C C number ਉਹ ਅਸੀਂ ਲੈਤਾ ਹੋਇਆ ਹੈਗਾ, ਪਰ ਜਿਹੜੇ ਸਾਡੇ ਕਸਟਮਰ ਨੇ ਜੀ, ਉਹ ਸਾਰਿਆਂ ਨਾਲੋਂ ਵੱਡੀ ਤਾਂ ਉਹ ਕਹਿੰਦੇ ਆ ਵੀ ਅਸੀਂ ਤੁਹਾਡਾ ਜਦੋਂ ਖੇਤ ਹੀ ਦੇਖ ਲਿਆ ਤਾਂ ਇਸ ਤੋਂ ਵੱਡੀ ਕੋਈ ਲੈਬ ਨਹੀਂ ਹੈਗੀ। ਉਹ ਕਹਿੰਦੇ ਵੀ ਸਾਡੇ ਸਾਹਮਣੇ ਚੀਜ਼ ਪਈ ਆ, ਜਾਂ ਅਸੀਂ ਜਦੋਂ ਇਹਨੂੰ ਟੇਸਟ ਕਰਦੇ ਹਾਂ, ਜਦੋਂ ਟੇਸਟ ਦੇ ਵਿੱਚ ਸਾਨੂੰ ਜਿਹੜਾ ਸਵਾਦ ਆਉਂਦਾ ਤਾਂ ਉਹ ਇੱਕ ਵੱਖਰੀ ਕਿਸਮ ਦਾ ਆਉਂਦਾ, ਜਿਹੜਾ ਅੱਜ ਤੋਂ ਚਾਲੀ ਪੰਤਾਲੀ ਸਾਲ ਪਹਿਲਾਂ ਆਉਂਦਾ ਸੀ, ਉਹੀ ਟੇਸਟ ਆ ਰਿਹਾ, ਉਹੀ ਸਵਾਦ ਆ ਰਿਹਾ।
ਹੂੰ
ਤਾਂ ਫਿਰ ਇਸ ਤੋਂ ਵੱਡੀ ਅਸੀਂ ਕੀ ਜਿਹੜੀ ਹੈਗੀ ਆ ਉਹ ਅਗਲੇ ਨੂੰ ਤਸੱਲੀ ਦੇ ਸਕਦੇ ਆ? ਜਦੋਂ ਉਹ ਸਾਡੇ ਵਕੀਲ ਬਣ ਕੇ ਉਹੀ ਖੜ ਜਾਂਦੇ ਆ ਤਾਂ ਕਿਸੇ ਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈ।
ਹੂੰ ਹੂੰ ਹੂੰ। ਅੱਛਾ, ਕਿੰਨੇ ਕੁ ਫਾਰਮਰ ਤੁਹਾਡੇ ਨਾਲ ਜੁੜੇ ਆ, ਸਾਰੇ ਸੰਤੁਸ਼ਟ ਨੇ ਫਿਰ ਇਹ ਗਰੁੱਪ ਤੋਂ?
ਬਿਲਕੁਲ ਜੀ, ਜਿੰਨੇ ਸਾਡੇ ਨਾਲ ਫਾਰਮਰ ਜੁੜੇ ਆ ਸਾਰੇ ਤੇ ਸੰਤੁਸ਼ਟ ਨੇ ਜੀ। ਉਹਨਾਂ ਦਾ ਮੰਨਣਾ ਜੀ, ਜਦੋਂ ਅਸੀਂ ਕੋਈ ਵੀ ਚੀਜ਼ ਪੈਦਾ ਕਰਦੇ ਹਾਂ, ਪੈਦਾ ਕਰਨ ਤੋਂ ਬਾਅਦ ਦੇ ਵਿੱਚ ਅਸੀਂ ਉਹਦੀ ਜਿਹੜੀ ਕੀਮਤ ਆ ਉਹ ਅਸੀਂ ਡਾਕਟਰ ਸਾਹਿਬ ਇੱਕ ਖਾਸ ਢੰਗ ਨਾਲ ਉਹ ਕਰਦੇ ਆ, ਤੈਅ ਕਰਦੇ ਆ।
ਹਾਂਜੀ। ਹੂੰ
ਉਹਦੇ ਵਿੱਚ ਅਸੀਂ ਕੀ ਕਰਦੇ ਹਾਂ, ਜਿਸ ਤਰ੍ਹਾਂ ਕੈਮੀਕਲ ਦੇ ਵਿੱਚ ਜਿਹੜਾ ਹੁਣ ਮੰਨ ਲਓ ਸਪੋਜ਼ ਕਰੋ ਵੀ ਪੱਚੀ ਸੌ ਕਣਕ ਦਾ ਰੇਟ ਆ, ਤੇ ਆਰਗੈਨਿਕ ਦੇ ਵਿੱਚ ਸਾਡਾ ਜਿਹੜੀ ਝਾੜ ਆ ਉਹਨੂੰ ਅਸੀਂ ਕੈਮੀਕਲ ਵਾਲੇ ਝਾੜ ਨਾਲ ਕੰਪੇਅਰ ਕਰਨ ਖਾਤਰ ਅਸੀਂ ਉਹਦਾ ਜਿਹੜਾ ਰੇਟ ਆ ਉਹ ਤੈਅ ਕਰਦੇ ਹਾਂ।
ਹਾਂਜੀ।
ਸਪੋਜ਼ ਕਰੋ ਵੀ ਜਿਹੜੀ ਕੈਮੀਕਲ ਦੇ ਵਿੱਚ ਝਾੜ ਆ ਰਿਹਾ ਆਪਣਾ ਵੀਹ ਕੁਇੰਟਲ ਤੇ ਸਾਡਾ ਆਰਗੈਨਿਕ ਦੇ ਵਿੱਚ ਝਾੜ ਆ ਰਿਹਾ ਪੰਦਰਾਂ ਕੁਇੰਟਲ, ਜਿਹੜਾ ਅਸੀਂ ਪੰਜ ਕੁਇੰਟਲ ਦਾ ਗੈਪ ਆ ਉਹ ਅਸੀਂ ਪੈਸੇ ਰੇਟ ਤੇ ਰੱਖ ਕੇ ਅਸੀਂ ਉਹ ਕਵਰ ਕਰ ਲੈਂਦੇ ਹਾਂ, ਜਿਹਦੇ ਕਰਕੇ ਜਿਹੜੇ ਫਾਰਮਰ ਨੇ ਉਹ ਸੰਤੁਸ਼ਟ ਹੈ ਸਾਰੇ।
ਹੂੰ ਉਹ ਰੇਟ ਵਧਾ ਕੇ ਕਵਰ ਕਰ ਲੈਣਾ। ਕਰਮਜੀਤ ਸਿੰਘ ਜੀ, ਬਹੁਤ ਵਧੀਆ ਜਾਣਕਾਰੀ ਦਿੱਤੀ ਹੈ, ਇੰਨੀ ਵਧੀਆ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਤੁਸੀਂ।
ਪਿਆਰੇ ਕਿਸਾਨ ਵੀਰੋ ਤੇ ਕਿਸਾਨ ਭੈਣੋ, ਸਾਡੇ ਅੱਜ ਦੇ ਪ੍ਰੋਗਰਾਮ ਦਾ ਵਿਸ਼ਾ ਸੀ ਖੇਤੀ ਜਿਣਸਾਂ ਦੀ ਪ੍ਰੋਸੈਸਿੰਗ ਤੇ ਮੰਡੀਕਰਨ। ਇਸੇ ਹੀ ਵਿਸ਼ੇ ਤੇ ਜਿੱਥੇ ਮਾਹਿਰ ਦੇ ਵੱਲੋਂ ਸਟੀਕ ਜਾਣਕਾਰੀ ਸਾਂਝੀ ਕੀਤੀ ਗਈ ਹੈ, ਉੱਥੇ ਹੀ ਇੱਕ ਸਫਲ ਕਿਸਾਨ ਵੀਰ ਨੇ ਆਪਣਾ ਤਜਰਬਾ ਵੀ ਸਾਂਝਾ ਕੀਤਾ ਹੈ, ਜਿਸ ਤੋਂ ਸਿੱਟਾ ਇਹ ਨਿਕਲਦਾ ਹੈ ਕਿ ਕਿਸਾਨ ਵੀਰਾਂ ਨੂੰ ਖੇਤੀ ਜਿਣਸਾਂ ਦੀ ਪ੍ਰੋਸੈਸਿੰਗ ਤੇ ਮੰਡੀਕਰਨ ਖੁਦ ਕਰਨ ਦੀ ਲੋੜ ਹੈ, ਜਿਸ ਦੇ ਨਾਲ ਆਮਦਨ ਤਾਂ ਵਧੇਗੀ ਹੀ, ਨਾਲ ਹੀ ਰੋਜ਼ਗਾਰ ਦੇ ਨਵੇਂ ਮੌਕੇ ਵੀ ਪੈਦਾ ਹੋਣਗੇ ਤੇ ਨਾਲ ਹੀ ਖਾਣਯੋਗ ਵਸਤਾਂ ਦੀ ਗੁਣਵੱਤਾ ਵੀ ਵਧੇਗੀ। ਔਰ ਇਸ ਕਰਕੇ ਕਿਸਾਨ ਵੀਰਾਂ ਨੂੰ ਇਸ ਵੱਲ ਖਾਸ ਧਿਆਨ ਦੇਣ ਦੀ ਲੋੜ ਹੈ। ਉਮੀਦ ਕਰਦੇ ਹਾਂ ਕਿ ਅੱਜ ਦੇ ਪ੍ਰੋਗਰਾਮ ਦੇ ਵਿੱਚ ਸਾਂਝੀ ਕੀਤੀ ਗਈ ਜਾਣਕਾਰੀ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਤੁਹਾਨੂੰ ਫਾਇਦਾ ਵੀ ਪਹੁੰਚਾਏਗੀ। ਅਗਲੇ ਪ੍ਰੋਗਰਾਮ ਦੇ ਵਿੱਚ ਨਵਾਂ ਵਿਸ਼ਾ ਤੇ ਨਵੀਂ ਜਾਣਕਾਰੀ ਲੈ ਕੇ ਫਿਰ ਤੋਂ ਤੁਹਾਡੇ ਰੂਬਰੂ ਹੋਵਾਂਗੇ। ਫਿਲਹਾਲ ਦੇ ਲਈ ਜਸਬੀਰ ਕੌਰ ਜੱਸੀ ਨੂੰ ਦਿਓ ਇਜਾਜ਼ਤ। ਧੰਨਵਾਦ।